ਆਪਦਾ ਮਨ ਦੁਖੀ ਆ ਬਹੁਤ, ਵੀ ਦੁਖੀ ਹੋ ਗਏ। ਜਿਹੜੇ ਆਮ ਆਦਮੀ ਪਾਰਟੀ 'ਚ ਗਏ ਸੀਗੇ, ਉਹਨਾਂ ਨੇ ਤਾਂ ਵਾਪਸੀ ਕਰ ਹੀ ਲਈ ਸਾਰਿਆਂ ਨੇ, ਤਕਰੀਬਨ ਵਾਪਸੀ ਹੋ ਰਹੀ ਆ ਡੇਲੀ। ਦੂਜਾ ਜੀ ਜਿਹੜਾ ਵੱਡੇ ਬਾਦਲ ਸਾਹਿਬ, ਜਦੋਂ ਪਹਿਲਾਂ ਵੇਲਿਆਂ ਦੇ ਵਿੱਚ ਜਦੋਂ ਮੋਟਰਾਂ ਦਾ ਕਨੈਕਸ਼ਨ ਅੱਜ ਵੀ ਨਹੀਂ ਮਿਲਦਾ ਲੱਖ ਦੋ ਤਿੰਨ ਲੱਖ 'ਚ, ਉਹ ਕਹਿੰਦੇ ਸੀ ਵੀ ਜਦੋਂ ਮਰਜ਼ੀ ਜਾ ਕੇ ਐਪਲੀਕੇਸ਼ਨ ਦੇ ਕੇ ਤੁਸੀਂ ਆਪਦਾ ਕਨੈਕਸ਼ਨ ਮੋਟਰ ਦਾ ਖੇਤ ਲਵਾ ਸਕਦੇ ਆ। ਵੀ ਇਹ ਦੂਜਾ ਸੀਗਾ ਟਰੈਕਟਰ ਦੀ ਗੱਲ, ਵੀ ਟਰੈਕਟਰਾਂ ਦੇ ਚਲਾਨ ਹੁੰਦੇ ਸੀਗੇ। ਬਾਦਲ ਸਾਹਿਬ ਕਹਿੰਦੇ ਵੀ ਜੱਟ ਜੱਟ ਦਾ ਗੱਡਾ, ਇਹਦਾ ਚਲਾਨ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਜਿਹੜੀਆਂ ਗੱਲਾਂ ਕਹੀਆਂ ਹੁੰਦੀਆਂ ਸੀ, ਉਹ ਪੂਰੀਆਂ ਹੁੰਦੀਆਂ ਸੀ।
ਜਨਤਾ ਦੇ, ਲੋਕਾਂ ਦੇ, ਗਰੀਬਾਂ ਦੇ, ਕਿਰਤੀਆਂ ਦੇ, ਕਾਮਿਆਂ ਦੇ, ਦੁਕਾਨਦਾਰਾਂ ਦੇ ਕੰਮ ਧੰਦੇ ਕਰਨੇ ਹਨਾ, ਉਹ ਕੋਈ ਰੂਪਰੇਖਾ ਜੀ ਤਿਆਰ ਕੀਤੀ ਕਿ ਉਹ ਵੀ ਕੋਈ ਬਸ?
ਨਹੀਂ, ਕੋਈ ਨਹੀਂ ਕੀਤੀ। ਜਿੱਦਾਂ ਜੀ ਬਾਨਵੇਂ ਜਿੱਤ ਗਏ ਸੀ, ਇੱਥੇ ਮੀਟਿੰਗ ਹੋਈ ਸੀ ਬਖਰਾਜ ਪੈਲਸ 'ਚ, ਉੱਥੇ ਗੱਲ ਚੱਲੀ ਸੀਗੀ। ਇਹ ਕਹਿੰਦੇ ਵੀ ਸਭ ਤੋਂ ਪਹਿਲਾਂ ਮੈਨੂੰ ਕਹਿੰਦੇ ਤੂੰ ਬੋਲ ਵੀ ਤੂੰ ਸਭ ਤੋਂ ਸੀਨੀਅਰ ਹੈ। ਮੈਂ ਮਨਜੀਤ ਸਿੰਘ ਮੇਰੇ ਨਾਲ ਬੈਠੇ ਸੀਗੇ ਤੇ ਆਪਣਾ ਜ਼ਿਲ੍ਹਾ ਪ੍ਰਧਾਨ ਹਰਮਨਜੀਤ ਬਰਾੜ ਸੀ ਉੱਥੇ ਸੀਗੇ। ਮੈਂ ਇੱਕੋ ਹੀ ਗੱਲ ਕਹੀ ਸੀ, ਮੈਂ ਕਿਹਾ ਸਾਨੂੰ ਅਹੁਦਿਆਂ ਦੀ ਨਹੀਂ, ਵੀ ਸਾਡੀਆਂ ਨਾ ਲਿਸਟਾਂ ਬਣਾ ਕੇ ਸਾਡੇ ਨਾਂ ਤੇ ਫੋਨ ਨੰਬਰ ਦੇ ਦਿਓ ਦਫ਼ਤਰਾਂ ਦੇ ਵਿੱਚ, ਅਸੀਂ ਸਰਕਾਰੀ ਦੇ ਬਾਰੇ ਕੰਮ ਕਰਾਉਣੇ ਆ। ਮੈਂ ਇਕੱਲਾ ਮਨਜੀਤ ਸਿੰਘ ਤੋਂ ਇਕੱਲਾ ਕੰਮ ਨਹੀਂ ਕਰਾ ਸਕਦਾ ਹੈਗਾ, ਕਿਉਂਕਿ ਤੂੰ ਉੱਥੇ ਚੰਡੀਗੜ੍ਹ ਵੀ ਜਾਣਾ, ਕਿਤੇ ਹੋਰ ਵੀ ਜਾਣਾ, ਤੇ ਮਗਰ ਤਾਂ ਬੰਦੇ ਕੰਮ ਕਰਨ ਵਾਲੇ ਚਾਹੀਦੇ ਆ। ਅਸੀਂ ਜੇ ਕੰਮ ਕਰਾਉਣ ਤਾਂ ਜਾਵਾਂਗੇ, ਅਸੀਂ ਕਿਸੇ ਨਸ਼ੇ ਵਾਲੇ ਮਗਰ ਨਹੀਂ ਜਾਵਾਂਗੇ, ਕਿਸੇ ਗਲਤ ਬੰਦੇ ਦੇ ਮਗਰ ਨਹੀਂ ਜਾਵਾਂਗੇ। ਅਸੀਂ ਜਿਹੜੇ ਕੰਮ ਸਹੀ ਹੋਣਗੇ, ਅਸੀਂ ਉਹ ਕਰਵਾਉਣ ਜਾਵਾਂਗੇ ਸਰਕਾਰ ਦੁਆਰੇ, ਉਹ ਸਾਡੇ ਹੋਣੇ ਚਾਹੀਦੇ ਆ, ਉੱਥੇ ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਪਰ ਉਹ ਬਸ ਦੋ ਕੁ ਮਹੀਨਿਆਂ ਤੋਂ ਬਾਅਦ ਤਾਂ ਉਹ ਸਕੂਲ ਦੇ ਸੀਗਾ ਜੀ, ਇੱਕ ਟੀਚਰ ਸਾਡਾ ਸੀਗਾ, ਉਹ ਹੈਂਡੀਕੈਪ ਸੀਗਾ, ਉਹਦੀ ਬਦਲੀ ਹੋ ਗਈ ਧੂੜਕੋਟ ਦੀ।
ਉਹ ਬਾ
ਹਾਲਾਂਕਿ ਉਹ ਪੋਸਟ ਸਾਡੇ ਸਕੂਲ 'ਚ ਖਾਲੀ ਪਈ ਸੀ। ਮੈਂ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਲਿਖਾ ਕੇ, ਸਕੂਲ ਦੇ ਸਟਾਫ ਤੋਂ ਲਿਖਾ ਕੇ ਵੀ ਮਨਜੀਤ ਸਿੰਘ ਐਮਐਲਏ ਨੂੰ ਦੇ ਕੇ ਆਇਆ, ਪਰ ਉਹਦੀ ਬਦਲੀ ਨਹੀਂ ਹੋਈ ਵਿਚਾਰੇ ਦੀ, ਹੈਂਡੀਕੈਪਡ ਬੰਦਾ ਤੋਂ ਲੈ ਕੇ।
ਹੂੰ
ਜਦੋਂ ਸਰਕਾਰ ਬਣ ਗਈ, ਸਰਕਾਰ ਬਣਨ ਤੋਂ ਬਾਅਦ ਦੋ ਕੁ ਸਾਲਾਂ ਬਾਅਦ ਉਹ ਸਾਰਾ ਕੁਛ ਹੀ ਉਥਲ ਪੁਥਲ ਹੋ ਗਿਆ, ਕੋਈ ਚੀਜ਼ ਨਹੀਂ ਬਣੀਗੀ। ਜਿਵੇਂ ਕੋਈ ਵਾਅਦੇ ਕੀਤੇ ਸੀਗੇ ਕੋਈ ਯੂਨੀਵਰਸਿਟੀਆਂ ਵਾਲੇ, ਉਹ ਮਸਤੂਆਣਾ ਸਾਹਿਬ ਇਕੱਲਾ ਪੱਥਰ ਹੀ ਪਿਆ, ਉੱਥੇ ਇੱਟ ਵੀ ਨਹੀਂ ਲੱਗੀ। ਹੋਰ ਵੀ ਇਹ ਸਕੂਲਾਂ ਦੇ ਕਮਰੇ ਵੀ ਅੱਜ ਕੱਲ੍ਹ ਦੇਖਣ ਵਾਲੀ ਹਾਲਤ, ਪ੍ਰੋਫੈਸਰ ਲੈਕਚਰਰ ਸਾਰੇ ਸਕੂਲਾਂ 'ਚ ਟੀਚਰ ਘੱਟ ਹੈ ਜੀ, ਤੇ ਪੜ੍ਹਾਈ ਕਿੱਥੋਂ ਹੋਣੀ ਹੈ ਜੀ ਦੱਸੋ?
ਅੱਛਾ।
ਇੱਥੇ ਕਿਸਾਨਾਂ ਦੀਆਂ ਟਰਾਲੀਆਂ ਵੀ ਚੋਰੀ ਹੋ ਗਈਆਂ, ਤੇ ਇੱਥੇ ਇਹ ਚੀਜ਼ ਬਣੀ ਕਿਸਾਨਾਂ ਦੇ ਮਤਲਬ ਉਲਟ ਚੱਲਿਆ ਕੰਮ। ਧੂੰਆਂ ਸਾਡਾ ਉਹ ਸਾਡਾ ਇਹਨਾਂ ਸੈਟੇਲਾਈਟ ਨੂੰ ਦਿਸ ਜਾਂਦਾ ਵੀ ਉੱਧਰ ਜਾਂਦਾ ਇੱਧਰ ਜਾਂਦਾ। ਜਦੋਂ ਸਾਡੇ ਹੜ੍ਹ ਆਏ ਸੀ, ਉਦੋਂ ਸੈਟੇਲਾਈਟ ਨੂੰ ਕੁਛ ਨਹੀਂ ਦਿਸਿਆ। ਇਹ ਤੋਂ ਚੱਲਦੀ ਹੈ ਜੀ, ਸਾਰਾ ਕੁਛ ਦਿੱਲੀ ਵਾਲਾ ਚੱਲਦਾ। ਭਗਵੰਤ ਮਾਨ ਤਾਂ ਸਿਰਫ ਇੱਕ ਜਿਵੇਂ ਜਿਵੇਂ ਉਹਨਾਂ ਨੇ ਕਹਿ ਤਾ ਉਵੇਂ ਹੀ ਕਰਨਾ ਇਹਨੇ। ਗਰੰਟੀਆਂ ਦਾ ਹੀ ਦੇਖੋ ਕਿੰਨੀਆਂ ਕੁ ਪੂਰੀਆਂ ਹੋਈਆਂ, ਹੁਣ ਪਤਾ ਹੀ ਜਾਂਦੇ ਆ ਕਿ ਇਕੱਲੀ ਬਿਜਲੀ ਵਾਲੀ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਜੀ ਬਿਜਲੀ ਵਾਲੀ ਚਲੋ ਛੇ ਸੌ ਯੂਨਿਟ ਮਾਫ, ਉਹ ਤਾਂ ਉਹਨਾਂ ਦੀ ਵੀ ਕੀਤੀ ਹੋਈ ਸੀ ਪਹਿਲਾਂ ਵਾਲਿਆਂ ਨੇ ਵੀ ਥੋੜ੍ਹੀਆਂ ਜਿਹੀਆਂ, ਕੁਛ ਇਹਨਾਂ ਨੇ ਕਰਤੀਆਂ।
ਹੂੰ
ਇੱਕ ਇਹੀ ਇਹ ਤੋਂ ਬਿਨਾਂ ਤਾਂ ਮੈਨੂੰ ਲੱਗਿਆ ਨਹੀਂ ਕੋਈ ਹੋਰ ਗਰੰਟੀ ਵੀ ਪੂਰੀ ਹੋਈ ਹੈ ਜੀ।
ਹਜ਼ਾਰ ਰੁਪਿਆ। ਹੂੰ। ਹਾਂਜੀ, ਤੁਸੀਂ ਦੇਖ ਰਹੇ ਹੋ Fikarmand Media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ Fikarmand Media ਦੀ ਸਮੁੱਚੀ ਟੀਮ ਪਹੁੰਚੀ ਅੱਜ ਪਿੰਡ ਮਾਣੂਕੇ ਗਿੱਲ ਵਿਖੇ। ਬਹੁਤ ਹੀ ਸਾਡੇ ਸਤਿਕਾਰਯੋਗ ਬਾਈ ਇਕੱਤਰ ਸਿੰਘ ਜੀ ਮਾਣੂਕੇ, ਜੋ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਸੇਵਾ ਤੇ ਸੇਵਾਵਾਂ ਨਿਭਾਈਆਂ ਤੇ ਕੁਝ ਸਮਾਂ ਪਹਿਲਾਂ, ਕੁਝ ਦਿਨ ਪਹਿਲਾਂ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪੱਲਾ ਫੜਿਆ ਤੇ ਜੁਆਇਨ ਕੀਤੀ। ਅੱਜ ਉਹਨਾਂ ਦੇ ਵਿਚਾਰ ਪੇਸ਼ ਕਰਨ ਵਾਸਤੇ, ਤੁਹਾਡੇ ਸਨਮੁਖ ਕਰਨ ਵਾਸਤੇ ਸਮੁੱਚੀ ਟੀਮ ਸਾਡੀ ਪਹੁੰਚੀ ਹੈ।
ਤੇ ਗੱਲਬਾਤ ਕਰਦੇ ਹਾਂ ਆਪਾਂ ਇਕੱਤਰ ਸਿੰਘ ਜੀ ਨਾਲ। ਸਭ ਤੋਂ ਪਹਿਲਾਂ ਧੰਨਵਾਦ ਕਰ ਲਈਏ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤੁਹਾਡਾ ਕੋਟਨ ਕੋਟ ਧੰਨਵਾਦ ਹੈ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਜੀ।
ਮੈਂ ਵੀ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ। Fikarmand media ਵੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਤੁਹਾਡੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਸਰ ਜੀ, ਜੇ ਆਪਾਂ ਰਾਜਨੀਤਿਕ ਖੇਤਰ ਦੀ ਗੱਲ ਕਰੀਏ ਹਨਾ, ਆਪਣੇ ਰਾਜਨੀਤਿਕ ਖੇਤਰ ਬਾਰੇ ਜਾਣਕਾਰੀ ਦਿਓ ਸਭ ਤੋਂ ਪਹਿਲਾਂ।
ਜੀ। ਰਾਜਨੀਤਿਕ ਤਾਂ ਜੀ ਸਾਡਾ ਪੁਰਾਣਾ ਜਿਹੜਾ ਬਜ਼ੁਰਗਾਂ ਤੋਂ ਲੈ ਕੇ ਅਸੀਂ ਅਕਾਲੀ ਦਲ ਵਿੱਚ ਹੀ ਸੀਗੇ ਜੀ, ਤੇ ਸਾਰਾ ਪਰਿਵਾਰ ਸਾਡਾ ਅਕਾਲੀ ਦਲ ਹੀ ਸੀਗਾ, ਮੁੱਢ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਅਕਾਲੀ ਦਲ ਵਿੱਚ ਸੀਗੇ ਜੀ।
ਹੂੰ ਕਿੰਨਾ ਕੁ ਸਮਾਂ ਸਰ?
ਨਹੀਂ, ਪਿੱਛੇ ਤੋਂ ਮੁੱਢ ਤੋਂ ਹੀ ਜਦੋਂ ਤੋਂ ਵੀ ਸਹੀ ਜਨਮ ਲਿਆ ਸਾਨੂੰ ਪਤਾ, ਉਦੋਂ ਤੋਂ ਲੈ ਕੇ ਸਾਡਾ ਪਰਿਵਾਰ ਅਕਾਲੀ ਦਲ ਦਾ ਹੀ ਸੀਗਾ ਜੀ।
ਕੱਟੜ ਅਕਾਲੀ ਦਲ ਸੀ। ਅੱਛਾ ਸਰ, ਸ਼੍ਰੋਮਣੀ ਅਕਾਲੀ ਦਲ ਛੱਡਣ ਦਾ ਕੀ ਕਾਰਨ ਬਣਿਆ ਤੇ ਆਪਾਂ ਜਿਹੜੀ ਆਮ ਪਾਰਟੀ ਜੁਆਇਨ ਕਰੀ ਹੈ, ਇਹ ਕੀ ਕਾਰਨ ਬਣਿਆ?
ਅਸੀਂ ਜੀ ਇਹਨਾਂ ਦੀਆਂ ਜਿਵੇਂ ਅੰਨਾ ਹਜ਼ਾਰੇ ਤੇ ਕੇਜਰੀਵਾਲ ਸਾਹਿਬ ਦੀਆਂ ਜਿਹੜੀਆਂ ਸੀਗੀਆਂ ਪਹਿਲਾਂ ਸਪੀਚਾਂ ਜਾਂ ਹੁੰਦੀਆਂ ਟੀ ਵੀ 'ਤੇ ਵੇਖਦੇ ਹੁੰਦੇ ਸੀ, ਉਹਨਾਂ ਤੋਂ ਥੋੜ੍ਹਾ ਥੋੜ੍ਹਾ ਪ੍ਰਭਾਵਿਤ ਹੁੰਦੇ ਹੁੰਦੇ ਅਸੀਂ ਪ੍ਰਭਾਵਿਤ ਹੋਏ। ਫਿਰ ਜਦੋਂ ਪ੍ਰੋਫੈਸਰ ਸਾਧੂ ਸਿੰਘ ਜੀ ਨੂੰ ਟਿਕਟ ਮਿਲੀ, ਫਿਰ ਅਸੀਂ ਪੂਰਾ ਹੀ ਮਤਲਬ ਆਪਦੇ ਤਨੋਂ ਮਨੋਂ ਲਾ ਕੇ ਚੱਲ ਪਏ ਵੀ ਕੋਈ ਨਾ ਕੋਈ ਬਦਲਾਅ ਵਾਲੀ ਚੀਜ਼ ਸ਼ਾਇਦ ਆਊਗੀ।
ਅੱਛਾ, ਫਿਰ ਇਹ ਜਿਹੜਾ ਇਹ ਆਮ ਆਦਮੀ ਛੱਡਣ ਦਾ ਕੀ ਕਾਰਨ ਬਣਿਆ?
ਛੱਡਣ ਦਾ ਤਾਂ ਇਹ ਹੈ ਜੀ ਵੀ ਅਸੀਂ ਜਿਹੜੀ ਇੰਨੀ ਮਿਹਨਤ ਕੀਤੀ ਸੀ, ਸਾਡੇ ਜਿਹੜੇ ਪੁਰਾਣੇ ਹੋਰ ਵੀ ਕਾਫੀ ਵਰਕਰ ਹੈ ਜੀ, ਤੇ ਉੱਥੇ ਸੁਣਵਾਈ ਸਾਡੀ ਘੱਟ ਗਈ ਜੀ, ਕੋਈ ਪੁੱਛ ਗਿੱਛ ਹੀ ਨਹੀਂ ਹੈਗੀ ਸੀਗੀ ਜੀ। ਹੁਣ ਦੋ ਤਿੰਨ ਸਾਲ ਤੋਂ ਤਾਂ ਬਿਲਕੁਲ ਹੀ ਪੁੱਛ ਗਿੱਛ ਘੱਟ ਗਈ, ਕੰਮ ਵੀ ਨਹੀਂ ਹੁੰਦੇ ਸੀਗੇ, ਜੋ ਕਿ ਸਰਕਾਰ ਦੇ ਦੁਆਰੇ ਨਿੱਕੇ ਨਿੱਕੇ ਕੰਮ ਹੁੰਦੇ ਸੀਗੇ, ਉਹਨਾਂ ਤੋਂ ਵੀ ਸਾਨੂੰ ਮਤਲਬ ਕੋਈ ਹੁੰਦਾ ਨਹੀਂ ਸੀਗਾ ਜੀ ਕੁਛ ਵੀ। ਅਤੇ ਬਾਕੀ ਜਿਹੜਾ ਸੀਗਾ ਜੀ, ਜਿਵੇਂ ਹੁਣ ਇਹਨਾਂ ਨੇ ਵਾਅਦੇ ਕੀਤੇ ਸੀ ਸਿਹਤ ਸੇਵਾਵਾਂ, ਸਿੱਖਿਆ ਸੇਵਾਵਾਂ, ਅਤੇ ਵੀ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਨਹੀਂ ਲੱਥਣਗੀਆਂ, ਕੋਈ ਧਰਨੇ ਮੁਜ਼ਾਹਰੇ ਨਹੀਂ ਹੋਣਗੇ, ਕੋਈ ਡੰਡਾ ਨਹੀਂ ਖੜਕੂਗਾ, ਕੋਈ ਪੱਗਾਂ ਨਹੀਂ ਲਹਿਣਗੀਆਂ, ਉਹ ਸਾਰਾ ਕੁਛ ਜਦੋਂ ਹੋਣ ਲੱਗ ਗਿਆ ਅਤੇ ਇੱਕ ਜਿਹੜਾ ਸੀਗਾ ਵੀ ਕਿਸਾਨਾਂ ਨੂੰ ਸੱਦ ਕੇ ਉਹਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਅਤੇ ਪਾਰਟੀ ਦਾ ਧੱਬਾ ਲੱਗਿਆ ਵੀ ਟਰਾਲੀ ਚੋਰ ਪਾਰਟੀ ਆ। ਸਾਡਾ ਮਨ ਦੁਖੀ ਹੁੰਦਾ ਵੀ ਅਸੀਂ ਇੰਨੀ ਮਿਹਨਤ ਕਰਨ ਵਾਲੇ ਬੰਦੇ ਅਸੀਂ ਕਿਵੇਂ ਆਪਦੇ ਆਪ ਨੂੰ ਚੋਰ ਕਹਾਈਏ। ਸੋ ਇਹਨਾਂ ਚੀਜ਼ਾਂ ਨੂੰ ਵੇਖ ਕੇ ਮਨ ਕਾਫੀ ਹੱਦ ਤੱਕ ਦੁਖੀ ਹੋਇਆ ਜੀ।
ਅੱਛਾ, ਜਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤੇ ਇੱਕ ਨਾ ਖੁਸ਼ੀ ਜਿਹੀ ਹੁੰਦੀ ਹੈ, ਤੇ ਉਹ ਕਿੰਨੀ ਕੁ ਖੁਸ਼ੀ ਸੀ ਮਹਿਸੂਸ ਹੋਈ ਤੇ ਹੁਣ ਜਦੋਂ ਛੱਡੀ ਤੇ ਕਿੰਨੀ ਕੁ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਬਹੁਤ ਖੁਸ਼ੀ ਸੀ ਉਦੋਂ ਅਸੀਂ ਹਰ ਥਾਂ 'ਤੇ ਲੱਡੂ ਵੰਡਦੇ ਹੁੰਦੇ ਸੀਗੇ। ਮਨਜੀਤ ਸਿੰਘ ਐਮ ਐਲ ਏ ਨੂੰ ਦੋ ਵਾਰ ਐਮ ਐਲ ਏ ਬਣਾਇਆ ਸੀ ਅਤੇ ਪੂਰਾ ਵਧੀਆ ਸਹਿਯੋਗ ਲੋਕਾਂ ਦਾ ਸੀਗਾ ਅਤੇ ਸਾਰੇ ਲੋਕ ਅਸੀਂ ਵੀ ਬਹੁਤ ਖੁਸ਼ ਸੀਗੇ ਵੀ ਅਸੀਂ ਯਾਰ ਬਦਲਾਅ ਵਾਲੀ ਟੀਮ ਲਿਆ ਰਹੇ ਹਾਂ ਅਤੇ ਸਰਕਾਰ ਬਣਾ ਰਹੇ ਹਾਂ। ਪਰ ਪਹਿਲਾਂ ਤੋਂ ਲੈ ਕੇ ਜਦੋਂ ਸਰਕਾਰ ਬਣ ਗਈ, ਸਰਕਾਰ ਬਣਨ ਤੋਂ ਬਾਅਦ ਦੋ ਕੁ ਸਾਲਾਂ ਬਾਅਦ ਉਹ ਸਾਰਾ ਕੁਛ ਹੀ ਉਥਲ ਪੁਥਲ ਹੋ ਗਿਆ, ਕੋਈ ਚੀਜ਼ ਨਹੀਂ ਬਣੀਗੀ। ਜਿਵੇਂ ਕੋਈ ਵਾਅਦੇ ਕੀਤੇ ਸੀਗੇ ਕੋਈ ਯੂਨੀਵਰਸਿਟੀਆਂ ਵਾਲੇ, ਉਹ ਮਸਤੂਆਣਾ ਸਾਹਿਬ ਇਕੱਲਾ ਪੱਥਰ ਹੀ ਪਿਆ, ਉੱਥੇ ਇੱਟ ਵੀ ਨਹੀਂ ਲੱਗੀ। ਹੋਰ ਵੀ ਇਹ ਸਕੂਲਾਂ ਦੇ ਕਮਰੇ ਵੀ ਅੱਜ ਕੱਲ੍ਹ ਦੇਖਣ ਵਾਲੀ ਹਾਲਤ, ਪ੍ਰੋਫੈਸਰ ਲੈਕਚਰਰ ਸਾਰੇ ਸਕੂਲਾਂ 'ਚ ਟੀਚਰ ਘੱਟ ਹੈ ਜੀ, ਅਤੇ ਪੜ੍ਹਾਈ ਕਿੱਥੋਂ ਹੋਣੀ ਹੈ ਜੀ ਦੱਸੋ।
ਅੱਛਾ, ਜਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਅਹੁਦਿਆਂ ਤੇ ਸੇਵਾਵਾਂ ਨਿਭਾਈਆਂ?
ਮੈਂ ਜੀ ਪਹਿਲਾਂ ਤਾਂ ਸਰਕਲ ਇੰਚਾਰਜ ਸੀਗਾ ਜਦੋਂ ਤੇਰਾਂ 'ਚ ਸੀਗੇ, ਚੌਦਾਂ 'ਚ ਆ ਕੇ ਮੈਨੂੰ ਉਹਨਾਂ ਨੇ ਬਲਾਕ ਪ੍ਰਧਾਨ ਬਣਾਤਾ ਜੀ। ਚੌਦਾਂ ਤੋਂ ਲੈ ਕੇ ਚੌਵੀ ਤੱਕ ਮੈਂ ਬਲਾਕ ਪ੍ਰਧਾਨ ਰਿਹਾ ਜੀ ਦਸ ਸਾਲ। ਉਹ ਤੋਂ ਬਾਅਦ ਹੁਣ ਮੈਨੂੰ ਇੱਕ ਸਾਲ ਤੋਂ ਹਲਕਾ ਕੋਆਰਡੀਨੇਟਰ ਬੁੱਧੀਜੀਵੀ ਵਿੰਗ ਲਾਇਆ ਗਿਆ ਸੀ।
ਅੱਛਾ, ਇੱਕ ਨਾ ਪੰਜਾਬ ਦੇ ਵਿੱਚ ਸਰ ਬੜੀ ਚਰਚਾ ਹੋ ਰਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਹਨਾ, ਵੀ ਜਿਵੇਂ ਕਾਂਗਰਸ ਤੇ ਅਕਾਲੀਆਂ ਦੇ ਵਿੱਚ ਪਹਿਲਾਂ ਤੋਂ ਚੱਲ ਰਿਹਾ ਸਿਸਟਮ, ਇਹਨਾਂ ਦੇ ਵਿੱਚ ਵੀ ਉਹ ਸਿਸਟਮ ਚੱਲ ਪਿਆ ਵੀ ਹੋਰਾਂ ਪਾਰਟੀਆਂ ਤੋਂ ਆਏ ਹੋਏ ਜਿਹੜੇ ਆਗੂ ਹੈ, ਜਿਨ੍ਹਾਂ ਦੇ ਖਿਲਾਫ ਕਹਿ ਲਓ ਆਪਾਂ ਲੜਦੇ ਰਹੇ ਹਾਂ ਜਾਂ ਬੋਲਦੇ ਰਹੇ ਹਾਂ ਜਾਂ ਮੁਰਦਾਬਾਦ ਕਰਦੇ ਰਹੇ ਹਾਂ, ਉਹਨਾਂ ਨੂੰ ਵਿੱਚ ਲਿਆ ਕੇ ਉਹਨਾਂ ਨੂੰ ਮੇਨ ਅਹੁਦੇਦਾਰੀਆਂ ਦੇ ਦਿੱਤੀਆਂ ਤੇ ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਜਿਵੇਂ ਖੜੀ ਗੱਡੀ ਚਲਾਉਣੀ ਹੁੰਦੀ ਹੈ ਨਾ, ਤੇ ਉਹ ਉਹਨਾਂ ਨੂੰ ਇਦਾਂ ਜੇ ਮਹਿਸੂਸ ਆਪਣੇ ਹਲਕਾ ਨਿਹਾਲ ਸਿੰਘ ਵਾਲੇ ਦੇ ਵੀ ਇਦਾਂ ਹੋ ਰਿਹਾ
ਹਾਂਜੀ, ਹੈਗਾ ਜੀ ਇੱਦਾਂ ਕੁਛ। ਜਿਹੜੇ ਬੰਦੇ ਪਾਰਟੀ ਦੇ ਵਿਰੋਧ 'ਚ ਉਦੋਂ ਕੇਜਰੀਵਾਲ ਨੂੰ ਕੇਜੂ ਕਹਿੰਦੇ ਹੁੰਦੇ ਸੀਗੇ ਅਤੇ ਹੋਰ ਵੀ ਕੁਛ ਬੋਲਦੇ ਹੁੰਦੇ ਸੀ, ਆਜੋ ਇਹ ਝਾੜੂ ਵਾਲੇ, ਕੂਚੀ ਵਾਲੇ, ਅੱਜ ਉਹ ਬੰਦੇ ਹੈਗੇ ਮੂਹਰੇ ਲੱਗੇ ਹੋਏ ਜੀ। ਅਤੇ ਪਰ ਜਿਹੜੇ ਬੰਦੇ ਮਿਹਨਤੀ ਸੀਗੇ ਉਹ ਸਾਰੇ ਪਿੱਛੇ ਜੀ। ਅਤੇ ਜਿਵੇਂ ਕਿ ਮੈਂ ਇੱਥੇ ਬਲਾਕ ਪ੍ਰਧਾਨ ਤਿੰਨ ਹੁੰਦੇ ਸੀਗੇ ਜੀ ਅੱਗੇ, ਇੱਕ ਸੀਗਾ ਆਪਣਾ ਪਰਮਜੀਤ ਬੁੱਟਰ, ਜਸਪਾਲ ਕੋਕਰੀ ਸੀ, ਉਹਨਾਂ ਕੋਲੇ ਸੋਲਾਂ ਸੋਲਾਂ ਪਿੰਡ ਸੀ, ਮੇਰੇ ਇਕੱਲੇ ਕੋਲੇ ਬੱਤੀ ਪਿੰਡ ਸੀ ਜੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਤੋਂ ਬੱਤੀ ਪਿੰਡ ਨਹੀਂ ਸਾਂਭੇ ਜਾਂਦੇ, ਤੁਸੀਂ ਨਾ ਕੋਈ ਨੌਜਵਾਨ ਮੁੰਡਾ ਲਾ ਲਓ। ਇਹ ਕਹਿੰਦੇ ਵੀ ਤੈਨੂੰ ਤਾਂ ਨਹੀਂ ਛੱਡਣਾ, ਤੂੰ ਇੱਕ ਬੰਦਾ ਹੋਰ ਦੇ। ਮੈਂ ਜੀਵਨ ਸਿੰਘ ਸੈਦੋ ਕੇ ਦਿੱਤਾ। ਫਿਰ ਮੈਂ ਸਾਡੇ ਦੋ ਕੋਲੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਪਿੰਡ ਹੋ ਗਏ। ਅਸੀਂ ਦੋਨੇ ਰਲ ਮਿਲ ਕੇ ਫਿਰ ਉਹ ਉੱਧਰ ਮਿਹਨਤ ਕਰਦੇ, ਮੈਂ ਇੱਧਰ ਮਿਹਨਤ ਕਰਦਾ ਸੀਗਾ। ਇਸ ਤਰ੍ਹਾਂ ਮਿਹਨਤ ਬਹੁਤ ਕੀਤੀ, ਦਿਨ ਕੋ ਰਾਤ ਇੱਕ ਕੀਤਾ ਹੋਇਆ ਜੀ।
ਅੱਛਾ, ਜਿਵੇਂ ਆਪਾਂ ਕਹੀਏ ਵੀ ਜਦੋਂ ਆਮ ਪਾਰਟੀ ਜਿੱਤੀ ਹੈ ਨਾ, ਉਦੋਂ ਬਾਅਦ ਇੱਕ ਸਿਲਸਿਲਾ ਜਿਹਾ ਚੱਲ ਪੈਂਦਾ ਮੀਟਿੰਗਾਂ ਮੂਟਿੰਗਾਂ ਦਾ, ਅਹੁਦੇਦਾਰੀਆਂ ਦਾ ਤੇ ਜਾਂ ਫਿਰ ਜ਼ਿੰਮੇਵਾਰੀਆਂ ਦਾ ਵੀ ਰੂਪਰੇਖਾ ਜੀ ਇੱਕ ਤਿਆਰ ਕਰਨੀ ਹੈ ਨਾ, ਵੀ ਕਿਹੜੇ ਬੰਦਿਆਂ ਨੂੰ ਕਿਵੇਂ ਜ਼ਿੰਮੇਵਾਰੀਆਂ ਦੇਣੀਆਂ, ਕਿਵੇਂ ਅਸੀਂ ਜਨਤਾ ਦੇ, ਲੋਕਾਂ ਦੇ, ਗਰੀਬਾਂ ਦੇ, ਕਿਰਤੀਆਂ ਦੇ, ਕਾਮਿਆਂ ਦੇ, ਦੁਕਾਨਦਾਰਾਂ ਦੇ ਕੰਮ ਧੰਦੇ ਕਰਨੇ ਹਨਾ, ਉਹ ਕੋਈ ਰੂਪਰੇਖਾ ਜੀ ਤਿਆਰ ਕੀਤੀ ਕਿ ਉਹ ਵੀ ਕੋਈ ਬਸ
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਨਹੀਂ ਕੀਤੀ। ਜਿੱਦਾਂ ਜੀ ਬਾਨਵੇਂ ਜਿੱਤ ਗਏ ਸੀ, ਇੱਥੇ ਮੀਟਿੰਗ ਹੋਈ ਸੀ ਬਖਰਾਜ ਪੈਲਸ 'ਚ, ਉੱਥੇ ਗੱਲ ਚੱਲੀ ਸੀਗੀ। ਇਹ ਕਹਿੰਦੇ ਵੀ ਸਭ ਤੋਂ ਪਹਿਲਾਂ ਮੈਨੂੰ ਕਹਿੰਦੇ ਤੂੰ ਬੋਲ ਵੀ ਤੂੰ ਸਭ ਤੋਂ ਸੀਨੀਅਰ ਹੈ। ਮੈਂ ਮਨਜੀਤ ਸਿੰਘ ਮੇਰੇ ਨਾਲ ਬੈਠੇ ਸੀਗੇ ਅਤੇ ਆਪਣਾ ਜ਼ਿਲ੍ਹਾ ਪ੍ਰਧਾਨ ਹਰਮਨਜੀਤ ਬਰਾੜ ਸੀ ਉੱਥੇ ਸੀਗੇ। ਮੈਂ ਇੱਕੋ ਹੀ ਗੱਲ ਕਹੀ ਸੀ, ਮੈਂ ਕਿਹਾ ਸਾਨੂੰ ਅਹੁਦਿਆਂ ਦੀ ਨਹੀਂ, ਵੀ ਸਾਡੀਆਂ ਨਾ ਲਿਸਟਾਂ ਬਣਾ ਕੇ ਸਾਡੇ ਨਾਂ 'ਤੇ ਫੋਨ ਨੰਬਰ ਦੇ ਦਿਓ ਦਫ਼ਤਰਾਂ ਦੇ ਵਿੱਚ, ਅਸੀਂ ਸਰਕਾਰੀ ਦੇ ਬਾਰੇ ਕੰਮ ਕਰਾਉਣੇ ਆ। ਮੈਂ ਇਕੱਲਾ ਮਨਜੀਤ ਸਿੰਘ ਤੋਂ ਇਕੱਲਾ ਕੰਮ ਨਹੀਂ ਕਰਾ ਸਕਦਾ ਹੈਗਾ, ਕਿਉਂਕਿ ਤੂੰ ਉੱਥੇ ਚੰਡੀਗੜ੍ਹ ਵੀ ਜਾਣਾ, ਕਿਤੇ ਹੋਰ ਵੀ ਜਾਣਾ, ਅਤੇ ਮਗਰ ਤਾਂ ਬੰਦੇ ਕੰਮ ਕਰਨ ਵਾਲੇ ਚਾਹੀਦੇ ਆ। ਅਸੀਂ ਜੇ ਕੰਮ ਕਰਾਉਣ ਤਾਂ ਜਾਵਾਂਗੇ, ਅਸੀਂ ਕਿਸੇ ਨਸ਼ੇ ਵਾਲੇ ਮਗਰ ਨਹੀਂ ਜਾਵਾਂਗੇ, ਕਿਸੇ ਗਲਤ ਬੰਦੇ ਦੇ ਮਗਰ ਨਹੀਂ ਜਾਵਾਂਗੇ। ਅਸੀਂ ਜਿਹੜੇ ਕੰਮ ਸਹੀ ਹੋਣਗੇ ਅਸੀਂ ਉਹ ਕਰਵਾਉਣ ਜਾਵਾਂਗੇ ਸਰਕਾਰੀ ਦੁਆਰੇ, ਉਹ ਸਾਡੇ ਹੋਣੇ ਚਾਹੀਦੇ ਆ, ਉੱਥੇ ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਪਰ ਉਹ ਬਸ ਦੋ ਕੁ ਮਹੀਨਿਆਂ ਤੋਂ ਬਾਅਦ
ਉਹ ਬਾ। ਅੱਛਾ, ਜਿਵੇਂ ਕਿ ਆਪਾਂ ਦੇਖਦੇ ਹਾਂ ਨਿਹਾਲ ਸਿੰਘ ਵਾਲੇ ਵਿੱਚ ਤੁਹਾਡਾ ਨਾ ਕਾਫੀ ਆਮ ਆਦਮੀ ਪਾਰਟੀ ਦੇ ਵਿੱਚ ਕੱਦ ਸੀਗਾ ਤੇ ਕਾਫੀ ਸੇਵਾ ਤੇ ਸੇਵਾਵਾਂ ਨਿਭਾਈਆਂ, ਵੀ ਹਲਕਾ ਨਿਹਾਲ ਸਿੰਘ ਵਾਲਾ ਵਿਕਾਸ ਪੱਖੋਂ ਜਾਂ ਹੋਰ ਕੰਮਾਂ ਧੰਦਾ ਪੱਖੋਂ ਨਾ ਕਿੰਨਾ ਕੁ ਵਿਕਾਸ ਤੁਸੀਂ ਆਪਣੇ ਹੱਥੀਂ ਕੀਤਾ ਤੇ ਕਿੰਨਾ ਕੁ ਰਹਿ ਗਿਆ ਜਿਹੜਾ ਤੁਸੀਂ ਮਹਿਸੂਸ ਕਰ ਰਹੇ ਹੋ?
ਕੋਈ ਬਹੁਤਾ ਨਹੀਂ, ਜਿਹੜਾ ਸਿਰ 'ਤੇ ਇੰਟਰਲੋਕ ਟਾਇਲ ਟੂਲ ਵਾਲਾ ਹੀ ਹੁੰਦਾ ਰਿਹਾ, ਬਾਕੀ ਤਾਂ ਕੋਈ ਹੋਇਆ ਨਹੀਂ ਜੀ। ਸਾਡੇ ਇੱਕ ਦੋ ਖਾਲ ਪੱਕੇ ਕਰਾਉਣ ਵਾਲੇ ਸੀਗੇ, ਅੰਡਰਗਰਾਊਂਡ ਪਾਈਪਾਂ ਪਾਉਣ ਵਾਲੀਆਂ ਸੀ, ਉਹ ਵੀ ਵਿੱਚ ਹੀ ਰਹਿ ਰੂ ਗਈਆਂ ਜੀ ਸਾਰਾ ਕੁਛ। ਅਤੇ ਸਾਡੇ ਮੇਰਾ ਭਤੀਜਾ ਸਰਪੰਚ, ਅਸੀਂ ਦੂਜੇ ਸਰਪੰਚ ਬਣੇ ਆ। ਕੁਛ ਅਸੀਂ ਇੱਥੇ ਗ੍ਰਾਂਟਾਂ ਲੈ ਕੇ ਜਿਹੜੇ ਬਾਹਰ ਬਾਹਰ ਘਰ ਆ ਉਹਨਾਂ ਦਾ ਪਾਣੀ ਆ ਜਿਹੜਾ ਪਾਈਪਾਂ ਰਾਹੀਂ ਅੰਦਰ ਪਾਉਣਾ ਸੀ, ਪਰ ਸਾਡੇ ਕੋਲ ਕੋਈ ਗਾਰੰਟੀ ਨਹੀਂ ਆਈ। ਉਹ ਵੀ ਹੁਣ ਰੋਂਦਾ ਸਰਪੰਚ ਵੀ, ਕਹਿੰਦਾ ਮੈਂ ਕੀ ਕਰ ਸਕਦਾ।
ਅੱਛਾ, ਇੱਕ ਉਹ ਬੜੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਆਈਆਂ, ਵੀਡੀਓ ਆ ਰਹੀਆਂ ਬੱਚਿਆਂ ਦੀਆਂ, ਸਾਨੂੰ ਜਾਂ ਨੌਕਰੀ ਮਿਲ ਗਈ ਆਏ ਆ। ਤੁਸੀਂ ਕੋਈ ਆਪਣੀ ਅਹਿਮੀਅਤ, ਤੁਸੀਂ ਆਪਣੇ ਥੱਲੇ ਆਪਣੀਆਂ ਸੇਵਾ ਦੇ ਸੇਵਾਵਾਂ ਦਾ ਆਪਣੇ ਹਲਕੇ ਦਾ ਕੋਈ ਲਾਇਆ ਨੌਕਰੀ ਤੇ, ਆਪਣੇ ਕਿਸੇ ਨੌਕਰੀ ਦਵਾਈ ਤੁਸੀਂ?
ਨਹੀਂ ਜੀ, ਬਿਲਕੁਲ ਨਹੀਂ। ਸਾਡੇ ਇੱਕ ਮੁੰਡਾ ਦੀਨਾ ਸਾਹਿਬ ਤੋਂ ਨਿਰਭੈ ਸਿੰਘ ਹੈ, ਉਹ ਫਾਇਰ ਬ੍ਰਿਗੇਡ ਸਿਲੈਕਟ ਹੋਇਆ ਹੋਇਆ ਸੀਗਾ ਐਜ ਏ ਖਿਡਾਰੀ, ਪਰ ਉਹਨੂੰ ਵੀ ਬਸ ਸਿਲੈਕਟ ਹੋਇਆ ਔਰ ਆਇਆ ਵੀ ਤਿੰਨ ਕਰਨੇ ਸੀ ਖਿਡਾਰੀ, ਤਿੰਨੇ ਖਿਡਾਰੀ ਸਿਲੈਕਟ ਹੋਇਆ, ਕਿਸੇ ਇੱਕ ਨੂੰ ਵੀ ਨੌਕਰੀ ਨਹੀਂ ਦਿੱਤੀ ਗਈ ਜੀ। ਉਹ ਵਿਚਾਰਾ ਰੋ ਰੋ ਕੇ ਪਿੱਟ ਕੇ ਮਰ ਗਿਆ। ਅਸੀਂ ਫ- ਦਿੱਤੀਆਂ ਫਾਈਲਾਂ ਵੀ ਦਿੱਤੀਆਂ ਮਨਜੀਤ ਸਿੰਘ ਐਮ ਐਲ ਏ ਕੋਲੇ ਵੀ ਅਤੇ ਹਰਪਾਲ ਸਿੰਘ ਚੀਮਾ ਕੋਲੇ ਵੀ, ਆਪਣੇ ਇਹਦੇ ਕੋਲੇ ਕੁਲਤਾਰ ਸਿੰਘ ਸੰਧਵਾਂ ਕੋਲੇ ਵੀ, ਪਰ ਨਹੀਂ, ਉਹ ਵਿਚਾਰਾ ਹੁਣ ਵੀ ਘਰੇ ਤੁਰਿਆ ਫਿਰਦਾ। ਉਹਨੇ ਬਹੁਤ ਮਿਹਨਤ ਕੀਤੀ ਹੈ, ਗਰੀਬ ਪਰਿਵਾਰ 'ਚੋਂ ਮੁੰਡਾ ਉਹ। ਹੋਰ ਵੀ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ, ਕਿਉਂਕਿ ਉਹ ਦਿਹਾੜੀਦਾਰ ਬੰਦਾ ਆਪਦਾ ਦਿਹਾੜੀ ਛੱਡ ਕੇ ਵੀ ਪਾਰਟੀ ਦੇ ਕੰਮਾਂ ਲਈ ਤੁਰੇ ਫਿਰਦੇ ਰਹੇ। ਸਮਾਂ ਦੇਣਾ ਬਹੁਤ ਔਖਾ ਜੀ ਦਿਹਾੜੀ ਛੱਡ ਕੇ ਗਰੀਬ ਪਰਿਵਾਰ 'ਚੋਂ। ਚਲੋ ਮੈਂ ਕਹਿੰਦਾ ਮੇਰੇ ਵਰਗਾ ਤਾਂ ਜਿਵੇਂ ਫ੍ਰੀ ਆ, ਚਲ ਬੱਚੇ ਬੱਚੇ ਸੈੱਟ ਸੀ, ਮੈਂ ਤੁਰਿਆ ਫਿਰਦਾ ਸੀ, ਪਰ ਉਹਨਾਂ ਲੋਕਾਂ ਦਾ ਤੇ ਵਿਚਾਰੇ ਜ਼ਰੂਰ ਸੋਚਣਾ। ਤੇ ਮੈਂ ਤਾਂ ਮੰਗਦਾ ਵੀ ਕੁਛ ਨਹੀਂ, ਕਿਉਂਕਿ ਮੈਂ ਤਾਂ ਸੈੱਟ ਲਾ ਦੇ ਘਰੇ, ਪਰ ਉਹਨਾਂ ਲੋਕਾਂ ਦੇ ਮੈਂ ਮੰਗਾਂ ਦੀ ਗੱਲ ਜਾਂਦਾ ਹੁੰਦਾ ਸੀਗਾ ਵੀ ਜਿਹੜੇ ਬੰਦੇ ਨੇ ਇੰਨੀ ਮਿਹਨਤ ਕੀਤੀ ਹੈ ਤੁਰ ਫਿਰ ਕੇ ਸਾਡੇ ਨਾਲ ਦਿਨ ਪੁਰ ਰਾਤ ਤੁਰੇ ਫਿਰਦੇ ਰਹੇ, ਉਹਨਾਂ ਵਿਚਾਰਿਆਂ ਨੂੰ ਕੁਛ ਨਾ ਕੋਈ ਜਾਂ ਕੋਈ ਨੌਕਰੀ ਜਾਂ ਕਿਤੇ ਨਾ ਕਿਤੇ ਐਡਜਸਟ ਕੀਤਾ ਜਾਵੇ, ਪਰ ਨਹੀਂ, ਕੋਈ ਗੱਲਬਾਤ ਨਹੀਂ ਹੋਈ ਜੀ।
ਅੱਛਾ, ਤੁਸੀਂ ਆਪਣੇ ਕਾਰਜਕਾਲ ਦੌਰਾਨ ਅਹੁਦੇਦਾਰੀਆਂ ਦੇ ਸੇਵਾ ਦੇ ਸੇਵਾਵਾਂ ਦੌਰਾਨ ਤੁਹਾਡੇ ਹਿਸਾਬ ਦੇ ਨਾਲ ਕਿੰਨਾ ਕੁ ਤੁਸੀਂ ਆਪਣਾ ਸੇਵਾਵਾਂ ਨਿਭਾਈਆਂ, ਖਰਚਾ ਖੁਰਚਾ ਕਿਵੇਂ ਹੋਇਆ ਤੁਹਾਡਾ?
ਖਰਚਾ ਜੀ ਮੇਰਾ ਘੱਟੋ ਘੱਟ ਬਾਰਾਂ ਤੇਰਾਂ ਲੱਖ ਰੁਪਏ ਖਰਚ ਹੋ ਗਿਆ ਜੀ। ਦੋ ਤਾਂ ਮੈਂ ਗੱਡੀਆਂ ਵੇਚਤੀਆਂ ਭੰਨ ਕੇ ਲਈ ਫਿਰਦੇ ਰਹਿੰਦੇ ਦਿਨ ਪੁਰ ਰਾਤ। ਸਵੇਰੇ ਛੇ ਵਜੇ ਲੈ ਜਾਣੀ ਗੱਡੀ ਉੱਥੇ ਵੋਟਾਂ ਵੇਲੇ ਦਿਨ ਪੁਰ ਰਾਤ, ਕਦੇ ਜੱਤਵਾਲ, ਕਦੇ ਕਿਤੇ, ਕਦੇ ਕਿਤੇ ਡੋਰ ਟੂ ਡੋਰ ਹੁੰਦੇ ਸੀ, ਮਗਰ ਰੋਟੀ ਟੁੱਕ ਲੈ ਕੇ ਜਾਣਾ ਉਹਨਾਂ ਡੋਰ ਟੂ ਡੋਰ ਕਰਨ ਵਾਲਿਆਂ ਦਾ। ਤੇ ਮੋਟਰਸਾਈਕਲ ਸਕੂਟਰ ਸੀ ਉਹ ਵੀ ਭੰਨੇ, ਉੱਥੇ ਗੱਡੀ ਜਿਹਦੇ ਹੱਥ ਆ ਜਾਂਦੀ ਸੀ ਉਹ ਲੈ ਜਾਂਦਾ ਸੀਗਾ। ਤੇ ਇਸ ਕਰਕੇ ਬਾਕੀ ਜਿਹੜੇ ਪੈਸੇ ਮਤਲਬ ਕਿਸਾਨ ਯੂਨੀਅਨ ਨੂੰ ਵੰਡੇ ਚਾਰ ਲੱਖ ਰੁਪਈਆ, ਉਹ ਵੀ ਇਹਨੂੰ ਮਨਜੀਤ ਸਿੰਘ ਬਿਲਾਸਪੁਰ ਨੂੰ ਮੇਰੇ ਨਾਲ ਹੁੰਦਾ ਸੀਗਾ ਇਹ, ਤੇ ਉਹ ਵੰਡ ਕੇ ਆਏ ਅਸੀਂ। ਤੇ ਬਾਕੀ ਜਿਹੜਾ ਜ਼ਰੂਰ ਦਾ ਵੀ ਖਰਚਾ ਹੋਇਆ ਜਿੰਨਾ ਸਾਰਾ, ਕਿਤੇ ਦੂਰ ਨੇੜੇ ਬੱਸਾਂ ਭਰ ਕੇ ਲਿਜਾਣੇ ਆ ਉਹਨਾਂ ਬੰਦਿਆਂ ਨੂੰ ਰਾਹ ਦੇ ਵਿੱਚ ਰੋਟੀ ਟੁੱਕ ਚਾਹ ਪਾਣੀ ਜਾਂ ਕੇਲੇ, ਜਿਵੇਂ ਦੂਰ ਦੂਰ ਤੱਕ ਬੱਸਾਂ ਭਰ ਕੇ ਲਿਜਾਂਦੇ ਰਹੇ ਅਸੀਂ। ਦੋ ਦੋ ਤਿੰਨ ਤਿੰਨ ਬੱਸਾਂ ਮਾਣੂਕੇ ਭਰ ਜਾਂਦੀਆਂ ਸੀਗੀਆਂ, ਤੇ ਉਹ ਸਾਰਾ ਖਰਚਾ ਸਾਡੇ ਪੱਲੇ ਹੁੰਦਾ ਸੀਗਾ ਜੀ।
ਹੂੰ ਜਿਵੇਂ ਕਿ ਤੁਸੀਂ ਬਲਾਕ ਨਿਹਾਲ ਸਿੰਘ ਵਾਲਾ ਦੀ ਸਮੁੱਚੀ ਲੀਡਰਸ਼ਿਪ ਨਾਲ ਰਹੇ ਹੋ ਨਾ, ਪੰਜਾਬ ਪੱਧਰ ਤੇ ਜਾਂ ਬਾਹਰਲੇ ਸੂਬਿਆਂ ਦੇ ਵਿੱਚ ਕਿਹੜੀ ਕਿਹੜੀ ਲੀਡਰਸ਼ਿਪ ਨਾਲ, ਕਿਹੜੇ ਕਿਹੜੇ ਆਗੂਆਂ ਨਾਲ ਤੁਸੀਂ ਕੰਮ ਕੀਤਾ, ਜ਼ਿੰਮੇਵਾਰੀਆਂ ਨਿਭਾਈਆਂ?
ਅਸੀਂ ਜੀ ਬਾਹਰ ਜਿਵੇਂ ਚੋਣਾਂ ਦੇ ਵਿੱਚ ਜਿਹੜੀ ਮੇਰੀ ਡਿਊਟੀ ਲੱਗੀ, ਗੁਰਦਾਸਪੁਰ ਲੱਗੀ, ਸ਼ਾਹਕੋਟ ਲੱਗੀ, ਜਲੰਧਰ ਲੱਗੀ, ਨਕੋਦਰ ਲੱਗੀ, ਲੁਧਿਆਣੇ ਐਮ ਸੀ ਚੋਣਾਂ 'ਚ ਲੱਗੀ, ਫਿਰ ਦਾਖੇ ਜਿਮਨੀ ਚੋਣ 'ਚ ਲੱਗੀ, ਇੱਧਰ ਸੰਗਰੂਰ 'ਚ ਰੋਡ ਸ਼ੋਅ ਕਰਨ ਜਾਣਾ, ਬ- ਲਾਭ ਗੋਗੇ ਦੇ ਦਫ਼ਤਰ 'ਚ ਉੱਥੇ ਤਪੇ ਰਹੇ ਅਸੀਂ ਉੱਥੇ, ਤੇ ਸਾਰੇ ਏਰੀਏ 'ਚ ਹੀ ਕੰਮ ਕੀਤਾ ਜੀ ਅਸੀਂ। ਤੇ ਕਰਤਾਰ ਸਿੰਘ ਸੰਧਵਾਂ ਦੇ ਏਰੀਏ 'ਚ ਵੀ ਜਾਂਦੇ ਰਹੇ ਅਸੀਂ ਡੋਰ ਟੂ ਡੋਰ ਕਰਨ, ਤੇ ਮਿਹਨਤ ਤਾਂ ਬਹੁਤ ਕੀਤੀ ਸਾਰੇ ਥਾਂ 'ਤੇ ਅਸੀਂ।
ਆਗੂ ਕਿਹੜੇ ਕਿਹੜੇ ਜਾਂ ਐਮ ਐਲ ਏ ਮੰਤਰੀਆਂ ਨਾਲ ਕੰਮ ਕੀਤਾ ਹੋਵੇ ਜਾਂ ਸੀਨੀਅਰ ਆਗੂ ਹੁਣ ਜਿਵੇਂ ਕਰਤਾਰ ਸਿੰਘ ਸੰਧਵਾਂ ਹੋ ਗਿਆ, ਕੋਈ ਮੰਤਰੀ ਐਮ ਐਲ ਏ ਹੁਣ ਪੰਜਾਬ ਪੱਧਰ ਤੇ, ਕਿਹੜੇ ਕਿਹੜੇ ਆਗੂਆਂ ਨਾਲ ਕੀਤਾ ਸੀ?
ਇਹਨਾਂ ਦੇ ਨਾਲ ਸਾਰਿਆਂ ਨਾਲ ਹੀ ਕੰਮ ਕੀਤਾ ਜੀ ਮੈਂ। ਇਹ ਵੀ ਕਰਤਾਰ ਸਿੰਘ ਸੰਧਵਾਂ ਦੇ ਵੀ ਜਾਂਦੇ ਰਹੇ ਜੀ ਅਸੀਂ। ਇੱਥੇ ਬਾਘੇ ਪੁਰਾਣੇ ਗੁਰੂ ਗੁਰ- ਆਪਣੇ ਖਾਲਸਾ ਜੀ ਹੈਗੇ ਆਪਣੇ ਸੁਖਾਨੰਦ ਵਾਲੇ, ਇਹਨਾਂ ਦੇ ਨਾਲ ਵੀ ਜੀ, ਮੋਗੇ ਮੈਡਮ ਦੇ ਅਮਨਦੀਪ ਕੌਰ ਦੇ ਵੀ ਜੀ। ਅਸੀਂ ਸਾਰੇ ਏਰੀਆ ਦੇ ਵਿੱਚ ਜਿੱਥੇ ਵੀ ਜਾਂਦੇ ਡੋਰ ਟੂ ਡੋਰ ਕਰਨ ਜਾਂਦੇ ਸੀ, ਜਿਵੇਂ ਤੁਹਾਨੂੰ ਦੱਸਿਆ ਗੁਰਦਾਸਪੁਰ, ਸ਼ਾਹਕੋਟ, ਲੁਧਿਆਣੇ, ਦਾਖੇ, ਨਕੋਦਰ, ਜਲੰਧਰ, ਸਾਰੇ ਥਾਈਂ ਜਾਂਦੇ ਰਹੇ ਜੀ ਅਸੀਂ। ਸਾਰੇ ਲੀਡਰਾਂ ਨਾਲ ਵਾਹ ਪੈਂਦਾ ਰਿਹਾ ਸਾਡਾ।
ਇੱਧਰ ਬਰਨਾਲੇ ਲਈ?
ਹਾਂਜੀ, ਬਰਨਾਲੇ ਨੇ ਮੀਤ ਹੇਰ ਸਿੰਘ ਜੀ, ਇਹਨਾਂ ਨੇ ਵੀ ਹਾਂਜੀ ਗਏ ਸੀਗੇ ਅਸੀਂ।
ਹਾਂਜੀ, ਉਹਨਾਂ ਨੇ ਵੀ ਕੰਮ ਕਰਿਆ।
ਜਦੋਂ ਭਗਵੰਤ ਮਾਨ ਜੀ ਸੰਗਰੂਰ ਬੈਠੇ ਸੀਗੇ ਤੇ ਇਹਨਾਂ ਨੂੰ ਨਹੀਂ ਲਾ ਰਹੇ ਸੀਗੇ, ਸੀਐਮ ਦਾ ਚਿਹਰਾ ਲਾ ਨਹੀਂ ਕਰ ਰਹੇ ਸੀਗੇ, ਉਦੋਂ ਮਨਜੀਤ ਸਿੰਘ ਮੈਨੂੰ ਨਾਲ ਲੈ ਕੇ ਗਿਆ ਸੀ। ਮੀਤ ਹੇਰ ਦੇ ਨਾਲ ਅਸੀਂ ਇਕੱਠੇ ਗਏ ਜੀ ਉੱਥੇ ਭਗਵੰਤ ਮਾਨ ਦੇ ਘਰੇ।
ਅੱਛਾ, ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨ ਦਾ ਕੀ ਮਤਲਬ ਹੈ? ਭਾਜਪਾ ਵੀ ਹੈਗੀ ਹੈ, ਕਾਂਗਰਸ ਵੀ ਹੈਗੀ ਹੈ ਤੇ ਹੋਰ ਵੀ ਅਕਾਲੀ ਦਲ ਵਾਰਸ ਵੀ ਆਏ ਆ, ਉਹ ਵੀ ਗੱਲਾਂ ਕਰਦੇ ਪੰਜਾਬ ਦੀਆਂ, ਹਨਾ, ਵੀ ਇਹ ਕਾਰਨ ਕੀ ਬਣਿਆ ਇਕੱਲਾ ਸਿਰਫ ਸ਼੍ਰੋਮਣੀ ਅਕਾਲੀ ਦਲ ਤੁਸੀਂ ਜੁਆਇਨ ਵਾਪਸੀ ਕਿਉਂ ਕੀਤੀ, ਇਹਦਾ ਕੀ? ਅੱਛਾ ਸਰ, ਤਾਂ ਤੁਸੀਂ ਮੰਨ ਕੇ ਚੱਲੋ ਵੀ ਅਕਾਲੀ ਦਲ ਤੋਂ ਆਮ ਪਾਰਟੀ, ਹਨਾ, ਤੇ ਆਮ ਪਾਰਟੀ ਤੋਂ ਫੇਰ ਵਾਪਸ ਸ਼੍ਰੋਮਣੀ ਅਕਾਲੀ ਦਲ ਬਾਦਲ, ਤੇ ਬਾਦਲ ਤਾਂ ਵੀ ਪੰਥ ਵਿਰੋਧੀ ਪਹਿਲਾਂ ਹੀ ਬਦਨਾਮ ਹੋਏ ਵੇ, ਹਨਾ, ਇੰਨੀ ਸਾਰਾ ਮਿਹਨਤ ਕਰਕੇ ਤੇ ਇੰਨੀ ਵਜ਼ਾਰਤ ਦੇ ਵਿੱਚ ਆ ਕੇ ਇੰਨੇ ਸਮਾਂ ਰਾਜ ਕਰਕੇ, ਹਨਾ, ਜਮਾਂ ਹੀਰੋ ਤੋਂ ਜ਼ੀਰੋ ਬਣ ਗਏ, ਪਰ ਤੁਸੀਂ ਫੇਰ ਉਹ ਅਕਾਲੀ ਦਲ ਜੁਆਇਨ ਕੀਤਾ, ਇਹਦਾ ਕੀ ਕਾਰਨ ਬਣਿਆ?
ਹਾਂਜੀ ਹਾਂਜੀ ਹਾਂਜੀ। ਕਿਉਂਕਿ ਇਹ ਜੀ ਜਿਵੇਂ ਦੂਜੀਆਂ ਪਾਰਟੀਆਂ ਨੇ ਸਾਰੇ ਇੱਕ ਦੂਜੇ ਨੂੰ ਬਦਨਾਮ ਕਰਦੇ ਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸੀਂ ਤਾਂ ਪਹਿਲਾਂ ਮੁੱਢ ਤੋਂ ਹੀ ਸੀਗੇ, ਇਸ ਕਰਕੇ। ਦੂਜਾ ਜੀ ਜਿਹੜਾ ਵੱਡੇ ਬਾਦਲ ਸਾਹਿਬ ਜਦੋਂ ਪਹਿਲਾਂ ਵੇਲਿਆਂ ਦੇ ਵਿੱਚ ਜਦੋਂ ਮੋਟਰਾਂ ਦਾ ਕਨੈਕਸ਼ਨ ਅੱਜ ਵੀ ਨਹੀਂ ਮਿਲਦਾ ਲੱਖ ਦੋ ਤਿੰਨ ਲੱਖ 'ਚ, ਉਹ ਕਹਿੰਦੇ ਸੀ ਵੀ ਜਦੋਂ ਮਰਜ਼ੀ ਜਾ ਕੇ ਐਪਲੀਕੇਸ਼ਨ ਦੇ ਕੇ ਤੁਸੀਂ ਆਪਦਾ ਕਨੈਕਸ਼ਨ ਮੋਟਰ ਦਾ ਖੇਤ ਲਵਾ ਸਕਦੇ ਆ। ਵੀ ਇਹ ਦੂਜਾ ਸੀਗਾ ਟਰੈਕਟਰ ਦੀ ਗੱਲ, ਵੀ ਟਰੈਕਟਰਾਂ ਦੇ ਚਲਾਨ ਹੁੰਦੇ ਸੀਗੇ। ਬਾਦਲ ਸਾਹਿਬ ਕਹਿੰਦੇ ਜੱਟ ਜੱਟ ਦਾ ਗੱਡਾ ਇਹਦਾ ਚਲਾਨ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਜਿਹੜੀਆਂ ਗੱਲਾਂ ਕਹੀਆਂ ਹੁੰਦੀਆਂ ਸੀ ਉਹ ਪੂਰੀਆਂ ਹੁੰਦੀਆਂ ਸੀ। ਅੱਜ ਉਹੀ ਸੁਖਬੀਰ ਸਿੰਘ ਬਾਦਲ ਹੈ ਜੀ ਜਿਨ੍ਹਾਂ ਨੇ ਉੱਥੇ ਹੜ੍ਹ ਪੀੜਤਾਂ ਦੇ ਵਿੱਚ ਲੱਖਾਂ ਕਰੋੜਾਂ ਰੁਪਈਆ ਵੰਡਿਆ, ਤੇਲ ਵੰਡਿਆ ਔਰ ਸ਼ਰੇਆਮ ਲੋਕਾਂ ਨੂੰ ਕਿਹਾ ਵੀ ਵਿੱਚ ਵਲ ਕੇ ਲੋਕਾਂ ਨੇ ਜਾ ਕੇ ਕਿਹਾ ਵੀ ਜਿਹੜਾ ਤੁਹਾਨੂੰ ਕੰਮ ਹੈ ਮੈਨੂੰ ਦੱਸਿਓ, ਜੇ ਤੇਲ ਚਾਹੀਦਾ ਤੇਲ, ਜੇ ਹੋਰ ਜਿਹੜੀ ਵੀ ਚੀਜ਼ ਚਾਹੀਦੀ ਆ ਮੈਂ ਤੁਹਾਨੂੰ ਦੇਵਾਂਗਾ। ਔਰ ਉਹ ਆਪਦੀ ਕਹਿਣੀ ਤੇ ਕਰਨੀ ਦੇ ਪੂਰੇ ਆ, ਦੇ ਰਹੇ ਆ। ਇਹ ਨਹੀਂ ਵੀ ਇੱਕ ਵਿਖਾਵਾ ਹੈ, ਉਹ ਸ਼ਰੇਆਮ ਕੱਢ ਕੇ ਨੋਟਾਂ ਦੀਆਂ ਗੁੱਟੀਆਂ ਫੜਾਉਂਦੇ ਵੀ ਆਹ ਲਓ ਜੀ ਤੁਸੀਂ ਤੇਲ ਪਵਾ ਲਓ, ਆਹ ਲਓ ਜੀ ਆਹ ਲੈ ਲਓ। ਉਹ ਇਸ ਚੀਜ਼ ਤੋਂ ਪ੍ਰਭਾਵਿਤ ਹੋਈਦਾ ਵੀ ਉਹ ਕਿਸਾਨਾਂ ਦੇ ਨਾਲ ਜੁੜੇ ਹੋਏ ਆ। ਪਰ ਇੱਥੇ ਸਾਡੇ ਜਿਹੜੇ ਸੀਗੇ ਦੂਜੇ ਲੋਟ, ਇੱਥੇ ਕਿਸਾਨਾਂ ਦੀਆਂ ਟਰਾਲੀਆਂ ਵੀ ਚੋਰੀ ਹੋ ਗਈਆਂ ਤੇ ਇੱਥੇ ਇਹ ਚੀਜ਼ ਬਣੀ ਕਿਸਾਨਾਂ ਦੇ ਮਤਲਬ ਉਲਟ ਚੱਲਿਆ ਕੰਮ। ਧੂੰਆਂ ਸਾਡਾ ਉਹ ਸਾਡਾ ਇਹਨਾਂ ਸੈਟੇਲਾਈਟ ਨੂੰ ਦਿਸ ਜਾਂਦਾ ਵੀ ਉੱਧਰ ਜਾਂਦਾ ਇੱਧਰ ਜਾਂਦਾ। ਜਦੋਂ ਸਾਡੇ ਹੜ੍ਹ ਆਏ ਸੀ ਉਦੋਂ ਸੈਟੇਲਾਈਟ ਨੂੰ ਕੁਛ ਨਹੀਂ ਦਿਸਿਆ। ਇਹ ਸਾਰੀ ਅਣਗਹਿਲੀ ਉਹ ਤੋਂ ਬੀਬੀਐਮ ਦੀ ਜਿੱਥੋਂ ਪਾਣੀ ਚੱਲਦਾ, ਜੇ ਥੋੜ੍ਹਾ ਥੋੜ੍ਹਾ ਰੋਕ ਰੋਕ ਕੇ ਛੱਡਿਆ ਜਾਂਦਾ ਤੇ ਹੜ੍ਹਾਂ ਤੋਂ ਉਹ ਲੋਕ ਬਚ ਸਕਦੇ ਸੀ। ਚਲੋ ਥੋੜ੍ਹਾ ਬਹੁਤਾ ਪ੍ਰਭਾਵ ਪੈਂਦਾ, ਪਰ ਇੰਨਾ ਏਰੀਆ ਨਹੀਂ ਸੀ ਡੁੱਬਣਾ ਜਿੰਨਾ ਇੰਨੇ ਹਜ਼ਾਰ ਏਕੜ ਜਿਹੜਾ ਊਂ ਹੀ ਡੁੱਬ ਗਿਆ ਤੇ ਘਰ ਹੀ ਰੁੜ ਗਏ ਤੇ ਟਰੈਕਟਰ ਰੁੜ ਗਏ ਤੇ ਬੰਦੇ ਵੀ ਰੁੜ ਗਏ ਜੀ।
ਅੱਛਾ, ਜਿਵੇਂ ਕਿ ਆਪਾਂ ਦੇਖਦੇ ਨਾ ਵੀ ਆਮ ਪਾਰਟੀਆਂ ਜਿਵੇਂ ਇੱਕ ਦੂਜੀ ਪਾਰਟੀ ਦਾ ਵਿਰੋਧ ਕਰਦੀਆਂ ਜੀ, ਵੀ ਕਾਂਗਰਸ ਨੂੰ ਕਹਿ ਦਿੰਦੇ ਦਿੱਲੀ ਤੋਂ ਚੱਲਦੀ ਹੈ, ਭਾਜਪਾ ਦਿੱਲੀ ਤੋਂ ਚੱਲਦੀ ਹੈ, ਤੇ ਤੁਸੀਂ ਤਾਂ ਹੁਣ ਵਿੱਚ ਰਹੇ ਹੋ, ਤੇ ਕੀ ਹੁਣ ਜਿਹੜੀ ਆਮ ਪਾਰਟੀ ਵੀ ਦਿੱਲੀ ਤੋਂ ਚੱਲ ਰਹੀ ਹੈ?
ਹਾਂਜੀ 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 ਹਾਂਜੀ। ਇਹ ਦਿੱਲੀ ਤੋਂ ਚੱਲਦੀ ਹੈ ਜੀ, ਸਾਰਾ ਕੁਝ ਦਿੱਲੀ ਵਾਲਾ ਚੱਲਦਾ। ਭਗਵੰਤ ਮਾਨ ਤਾਂ ਸਿਰਫ ਇੱਕ ਜਿਵੇਂ ਜਿਵੇਂ ਉਹਨਾਂ ਨੇ ਕਹਿ ਤਾ ਉਵੇਂ ਹੀ ਕਰਨਾ ਇਹਨੇ। ਅਸਲੀ ਸੀ ਐਮ ਤਾਂ ਦਿੱਲੀ ਵਾਲੇ ਆ ਇੱਥੇ, ਉਹ ਆ ਕੇ ਇੱਥੇ ਬੈਠੇ ਆ, ਦਿੱਲੀ 'ਚੋਂ ਹਾਰੇ ਹੋਏ, ਇੱਥੇ ਆ ਕੇ ਉਹ ਆਪਦਾ ਪੂਰਾ ਦਬਦਬਾ ਉਹਨਾਂ ਦਾ, ਜਿੰਨੇ ਵੀ ਚੇਅਰਮੈਨ ਲੱਗਦੇ ਆ, ਕੋਈ ਹੋਰ ਵੀ ਅਹੁਦੇ ਮਿਲਦੇ ਆ, ਉਹ ਸਾਰੇ ਦਿੱਲੀ ਤੋਂ ਆ ਰਹੇ ਆ। ਜਿਹੜੀ ਇੱਥੇ ਦਰੀਆਂ ਵਿਛਾਉਣ ਵਾਲੇ ਸੀ ਉਹ ਤਾਂ ਉਵੇਂ ਹੀ ਆ। ਹੁਣ ਵੀ ਤੁਸੀਂ ਦੇਖੋ ਜਿਹੜੀਆਂ ਚੋਣ ਲੜਾਈਆਂ ਗਈਆਂ ਦੋ ਤਿੰਨ ਜਿਮਨੀ ਚੋਣਾਂ, ਉਹ ਬੰਦੇ ਕਿੱਥੋਂ ਲਏ ਗਏ? ਦੂਜੀਆਂ ਪਾਰਟੀਆਂ 'ਚੋਂ ਲਏ ਗਏ ਆ। ਕੀ ਗੱਲ ਸਾਡੀਆਂ ਪਾਰਟੀਆਂ ਵਿੱਚ ਆਪਦੀ ਪਾਰਟੀ 'ਚ ਕੋਈ ਬੰਦਾ ਹੀ ਨਹੀਂ ਇਹ ਗੱਲ ਹੈ ਕਿ ਜਿਹੜਾ ਕੋਈ ਬੰਦਾ ਪਾਰਟੀ ਦੇ ਵਿੱਚ ਜਿੱਤ ਸਕੇ।
ਅੱਛਾ, ਹੋਰ ਕੀ ਕਹਿਣਾ ਚਾਹੋ ਦਿੱਲੀ ਬਾਰੇ, ਤੁਸੀਂ ਕੀ ਕਹੋਗੇ?
ਦਿੱਲੀ ਵਾਲੇ ਦੇਖੋ ਇੱਥੇ ਮਨੀਸ਼ ਸਿਸੋਦੀਆ ਜੀ, ਉਹ ਇੰਚਾਰਜ ਆ ਪੰਜਾਬ ਦੇ, ਸਾਰਾ ਕੁਛ ਉਹਨਾਂ ਦੇ ਅੰਡਰ ਹੈ। ਜਿੱਥੇ
ਹੈ ਪੰਜਾਬ ਇੰਚਾਰਜ ਦਿੱਲੀ ਦਾ।
ਆਹ ਦਿੱਲੀ ਵਾਲੇ ਜੀ, ਉਹਨਾਂ ਦੇ ਅੰਡਰ ਹੀ ਸਾਰਾ ਕੁਝ ਚੱਲਦਾ।
ਹਾਂ।
ਜਿੱਥੇ ਵੀ ਕਿਤੇ ਕੋਈ ਜਿਵੇਂ ਨੀਂਹ ਪੱਥਰ ਰੱਖਦੇ ਭਗਵੰਤ ਮਾਨ ਜੀ ਕਹਿੰਦੇ ਤੁਸੀਂ ਇੱਥੇ ਜੀ ਮਜ਼ਦੂਰਾਂ ਦੇ ਨਾਂ ਲਿਖੇ ਹੋਣਗੇ, ਉੱਥੇ ਮਨੀਸ਼ ਸਿਸੋਦੀਏ ਦੇ, ਕੇਜਰੀਵਾਲ ਸਾਹਿਬ ਦੇ, ਇਹਨਾਂ ਦੇ ਆਪ ਦੇ ਮੁੱਖ ਮੰਤਰੀ ਸਾਹਿਬ ਦੇ, ਇਹਨਾਂ ਦੇ ਆਪ ਦੇ ਨਾਂ ਹੁੰਦੇ ਆ, ਕਿਸੇ ਮਜ਼ਦੂਰ ਦਾ ਨਾਂ ਨਹੀਂ ਹੁੰਦਾ ਗਾ। ਉਦੋਂ ਕਹਿੰਦੇ ਜਿਹੜਾ ਤਿੰਨ ਇੱਕ ਦਾ ਰੇਤਾ ਰਲਾਉਂਦਾ ਉਹਦਾ ਨਾਂ ਲਿਖਿਆ ਜਾਊਗਾ। ਪਰ ਇਹ ਸਾਰਾ ਕੁਝ ਜਿਹੜਾ ਦਿੱਲੀ ਦਾ ਸਿਸਟਮ ਹੈ ਜਿਹੜਾ ਉਹਦੇ ਅੰਡਰ ਹੀ ਚੱਲ ਰਿਹਾ।
ਜੋ ਕੁਛ ਉਹ ਕਹਿੰਦੇ ਆ ਉੱਦਾਂ ਹੀ ਹੁੰਦਾ। ਜਿਵੇਂ ਹੁਣ ਟਰਾਂਸਪੋਰਟ ਮਹਿਕਮੇ ਦੇ ਵਿੱਚ ਕੱਲ੍ਹ ਪਰਸੋਂ ਕਿੰਨਾ ਰੋਡਵੇਜ ਦੇ ਮੁਲਾਜ਼ਮਾਂ 'ਤੇ ਕੁੱਟਮਾਰ ਹੋਇਆ। ਉਹ ਕਹਿੰਦੇ ਵੀ ਅਸੀਂ ਕਿਲੋਮੀਟਰ ਸਕੀਮ ਨਹੀਂ, ਸਾਨੂੰ ਸਰਕਾਰੀ ਬੱਸਾਂ ਚਾਹੀਦੀਆਂ, ਸਾਡੀ ਸਰਕਾਰੀ ਨੌਕਰੀ ਤਾਂ ਹੀ ਹੋਊਗੀ। ਜੇ ਬੱਸਾਂ ਹੀ ਪ੍ਰਾਈਵੇਟ ਪਾਤੀਆਂ ਜਾਂ ਦਿੱਲੀ ਵਾਲਿਆਂ ਦੇ ਆਖੇ ਜਾਂ ਕਿਸੇ ਹੋਰ ਦੀਆਂ ਪਾਤੀਆਂ, ਤੇ ਫਿਰ ਇੱਥੇ ਉਹ ਜਿਹੜੇ ਬੰਦੇ ਡਰਾਈਵਰ ਕੰਡਕਟਰ ਲੱਗੇ ਉਹ ਕਿੱਥੇ ਜਾਣਗੇ? ਉਹ ਆਪ ਦੀ।
ਕਾਫੀ ਆਗੂ ਉਹਨਾਂ ਦੇ ਸਸਪੈਂਡ ਵੀ ਕਰਤੇ ਇਹਨਾਂ ਨੇ।
ਹਾਂਜੀ, ਉਹੀ ਹੈ ਨਾ। ਅੱਗੇ ਇਹ ਤੋਂ ਪਹਿਲਾਂ ਮੈਂ ਵੀ ਰੋਡਵੇਜ 'ਚ ਰਿਹਾ ਜੀ। ਅਸੀਂ ਵੀ ਜਦੋਂ ਕਿਤੇ ਮੌਕੇ ਮੌਕੇ ਸਾਨੂੰ ਹੜਤਾਲਾਂ ਕਰਨੀਆਂ ਪੈਂਦੀਆਂ ਸੀ ਤੇ ਹੜਤਾਲਾਂ ਕਰਦੇ ਸੀਗੇ, ਪਰ ਸਾਡੇ ਤਾਂ ਕਦੇ ਕਿਸੇ ਨੂੰ ਨਾ ਨੌਕਰੀ ਤੋਂ ਕੱਢਿਆ ਸੀ ਤੇ ਨਾ ਹੀ ਕਿਤੇ ਪਰਚਾ ਦਰਜ ਕੀਤਾ ਸੀਗਾ ਜੀ।
ਅੱਛਾ, ਗੱਲ ਕਰੀਏ, ਮੰਨ ਕੇ ਚੱਲੋ ਵੀ ਜਦੋਂ ਤੁਸੀਂ ਸਭ ਤੋਂ ਪਹਿਲਾਂ ਖੁਸ਼ੀ ਵਾਲੇ ਜਿਹੜੇ ਕਿਹੜੇ ਪਲ ਹੈ ਤੁਹਾਡੇ ਰਾਜਨੀਤਿਕ ਤੌਰ ਤੇ ਸਭ ਤੋਂ ਖੁਸ਼ੀ ਵਾਲੇ ਪਲ?
ਖੁਸ਼ੀ ਵਾਲੇ ਪਲ ਤੇ ਇਹ ਜਦੋਂ ਸਾਡੀ ਸਰਕਾਰ ਬਣੀ ਸੀ ਤੇ ਸਾਨੂੰ ਉਦੋਂ ਬੜੀ ਖੁਸ਼ੀ ਹੋਈ ਸੀਗੀ।
ਹੂੰ।
ਮੈਨੂੰ ਕਿਹਾ ਵੀ ਸੀ, ਇੱਕ ਵਾਰ ਸਾਡੇ ਪਿੰਡ ਆਏ ਸੀ ਕਰਤਾਰ ਸਿੰਘ ਸੰਧਵਾਂ, ਕੁਲਵੰਤ ਪੰਡੋਰੀ ਤੇ ਮਨਜੀਤ ਸਿੰਘ ਐਮਐਲਏ, ਤੇ ਕੁਲਵੰਤ ਪੰਡੋਰੀ ਮੈਨੂੰ ਕਹਿੰਦਾ, ਯਾਰ ਇਕੱਤਰ ਸਿੰਘ ਤੂੰ ਹਰ ਵਕਤ ਮੂਹਰੇ ਹੀ ਹੁੰਨਾ ਹਨਾ, ਵੀ ਇੰਨਾ ਬੜਾ ਖੁਸ਼ ਆ। ਮੈਂ ਕਿਹਾ ਜੀ ਸਾਨੂੰ ਖੁਸ਼ੀ ਹੋਵੇ ਕਿਵੇਂ ਨਾ, ਅਸੀਂ ਕਿੰਨੇ ਸਾਲ ਦੇ ਐਂ ਫਿਰਦੇ ਸੀ ਵੀ ਯਾਰ ਸਰਕਾਰ ਬਣੀ, ਹੁਣ ਸਾਡੀ ਸਰਕਾਰ ਬਣ ਗਈ, ਸਾਨੂੰ ਇਹ ਸਭ ਤੋਂ ਵੱਡੀ ਖੁਸ਼ੀ ਹੈ ਵੀ ਸਰਕਾਰ ਬਣਾ ਲਈ। ਹੁਣ ਜਿਹੜੀਆਂ ਗੱਲਾਂ ਕੀਤੀਆਂ ਸੀ ਆਪਾਂ, ਵਾਅਦੇ ਕੀਤੇ ਸੀ, ਹੁਣ ਪੂਰੇ ਹੋਣਗੇ ਤੇ ਲੋਕ ਮੰਨਣਗੇ। ਗਾਂਹ ਨੂੰ ਪਤਾ ਨਹੀਂ ਕਿੰਨੇ ਕੁ ਸਾਲ ਆਪਾਂ ਆਪਦੀ ਪਾਰਟੀ ਸਰਕਾਰ ਕਰੂਗੀ, ਰਾਜ ਕਰੂਗੀ।
ਤੇ ਰਾਜਨੀਤਿਕ ਤੌਰ ਤੇ ਗਮੀ, ਦੁੱਖ ਦੁੱਖ ਕਦੋਂ ਹੋਇਆ?
ਦੁੱਖ ਹੁਣ ਜਦੋਂ ਜੀ ਫਿਰ ਚੱਲਣੋਂ ਕੋਈ ਬੁਲਾਉਣੋਂ ਚੱਲਣੋਂ ਵੀ ਹਟ ਗਿਆ, ਕੰਮ ਆਉਣੋਂ ਹਟ ਗਏ, ਕੋਈ ਰਿਸ਼ਤੇਦਾਰਾਂ ਦੇ ਫੋਨ ਆਏ ਜਾਂ ਪਿੰਡ ਦੇ ਵਿੱਚ ਉਹਨਾਂ ਲੋਕਾਂ ਦੇ ਜਾਂ ਜਿਹੜੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਸੀਗੇ ਉਹਨਾਂ ਦੇ ਕੰਮ ਧੰਦੇ ਉੱਤੇ ਵੀ ਸਾਡਾ ਯਾਰ ਆਹ ਕੰਮ ਕਰਾ ਦਿਓ, ਆਹ ਕੰਮ ਕਰਾ ਦਿਓ। ਜਦੋਂ ਕੰਮ ਨਾ ਹੋਣ ਲੱਗੇ ਤੇ ਫਿਰ ਆਪ ਨੂੰ ਨਮੋਸ਼ੀ ਹੁੰਦੀ ਸੀ। ਯਾਰ ਮੈਨੂੰ ਕਹਿ ਦਿੰਦੇ ਸੀ ਤੂੰ ਕਦੋਂ ਦਾ ਧੱਕੇ ਖਾਂਦਾ ਤੁਰਿਆ ਫਿਰਦਾ, ਯਾਰ ਸਾਡਾ ਇੰਨਾ ਕੰਮ ਨਹੀਂ ਕਰਾ ਸਕਦਾ ਗਾ। ਤੇ ਉਦੋਂ ਬਹੁਤ ਜ਼ਿਆਦਾ ਨਮੋਸ਼ੀ ਵਾਲੀ ਗੱਲ ਹੋ ਜਾਂਦੀ ਸੀ ਵੀ ਨੀਵੀਂ ਪੈ ਜਾਂਦੀ ਸੀ ਵੀ ਯਾਰ ਕੀ ਕਹੀਏ ਹੁਣ ਇਹਨਾਂ ਨੂੰ।
ਹੂੰ। ਜਿਹੜਾ ਆਪਣਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹਨ, ਉਹਨਾਂ ਦਾ ਇੱਕ ਨਾ ਚੁਟਕਲਾ ਕਾਫੀ ਮਕਬੂਲ ਹੋਇਆ ਸੀਗਾ।
ਹਾਂਜੀ ਹਾਂਜੀ
ਉਹ ਚੁਟਕਲਾ ਆਪਾਂ ਸ਼ਾਰਟਕਟ ਤੁਹਾਨੂੰ ਸੁਣਾਉਂਦੇ ਹਾਂ। ਉਹ ਨਾ ਕੋਈ ਮਜ਼ਦੂਰਾਂ ਦੀ ਕਿ ਖਣੀ ਕਿਰਤੀਆਂ ਦੀ ਗੱਲ ਕਰ ਰਿਹਾ ਸੀ, ਕਰੀ ਕੋਈ ਇਦਾਂ ਦਾ ਸੀ, ਕਹਿੰਦੇ ਵੀ ਸਾਡਾ ਮਹੀਨਾ ਵਧਾ ਦਿਓ ਜੀ।
ਹਾਂਜੀ।
ਉਹ ਕਹਿੰਦਾ ਵੀ ਅੱਜ ਤੋਂ ਮਹੀਨਾ ਤੁਹਾਡਾ ਚਾਲੀ ਦਿਨ ਦਾ ਕਰਤਾ।
ਚਾਲੀ ਦਿਨ ਦਾ ਕਰਤਾ, ਵੱਡਾ ਕਰਤਾ।
ਹੁਣ ਆਪਾਂ ਚਾਲੀ ਦਿਨ ਦੀ ਗੱਲ ਇੱਥੇ ਕਰ ਰਹੇ ਹਾਂ ਵੀ ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਆਪਣੇ ਹਲਕੇ ਨਿਹਾਲ ਸਿੰਘ ਵਾਲੇ ਦੀ ਕਰ ਰਿਹਾ, ਮਾਣੂਕਾ ਦੀ, ਮੈਂ ਪੱਤੋ ਦੀ ਗੱਲ ਕਰ ਰਿਹਾ।
ਹਾਂਜੀ
ਮੰਨ ਕੇ ਚੱਲੋ ਇੱਕ ਤਰੀਕ ਹੋ ਗਈ ਹੈ, ਤੀਸਰਾ ਮਹੀਨਾ, ਦੋ ਮਹੀਨੇ ਬੀਤ ਗਏ ਆ, ਵਡੇਪਾ ਪੈਨਸ਼ਨ ਜਿਹੜੀ ਹਾਲੇ ਤੱਕ ਨਹੀਂ ਪਏਗੀ।
ਜੀ
ਵੀ ਮੈਨੂੰ ਇਦਾਂ ਮਹਿਸੂਸ ਹੋ ਰਿਹਾ ਵੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਤੇ ਬੀਬੀਆਂ ਦਾ ਮਹੀਨਾ ਸੱਠ ਨਾਲ ਤਾਂ ਨਹੀਂ ਕਰਤਾ?
ਹਾਂਜੀ।
ਇਹਨੂੰ ਕੀ ਕਹੋਗੇ?
ਉਹੀ ਗੱਲ ਹੈ ਜੀ, ਜਿਵੇਂ ਉਹ ਕਹਿੰਦੇ ਹੁਣ ਕਣਕ ਸੀਗੀ ਦੋ ਰੁਪਈਏ ਦੀ ਕਿੱਲੋ ਵਾਲੀ ਸੀ, ਪੰਜਾਬ ਸਰਕਾਰ ਦੀ ਉਹ ਤਾਂ ਕਦੋਂ ਦੀ ਬੰਦ ਕੀਤੀ ਹੋਈ ਹੈ ਜੀ, ਉਹ ਵੀ ਬੰਦ ਕੀਤੀ ਹੋਈ ਆ। ਇਹ ਤਾਂ ਹੌਲੀ ਸਾਰੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਨਾ, ਹੌਲੀ ਹੌਲੀ ਸਾਰੀਆਂ ਨੂੰ ਇੱਕ ਸਾਈਡ ਤੇ ਕੀਤਾ ਜਾ ਰਿਹਾ ਜੀ, ਇਸ ਕਰਕੇ।
ਮਹੀਨਾ ਹੀ ਸੱਠ ਨਾਲ। ਹਾਂ, ਹੁਣ ਪੰਜਾਬ ਸਰਕਾਰ ਦੀ ਕਦੋਂ ਦੀ ਸਰਕਾਰ ਕਣਕ ਬੰਦ ਕੀਤੀ ਹੈ।
ਹਾਂਜੀ
ਉਹ ਜਿਵੇਂ ਪਹਿਲਾਂ ਕਹਿੰਦੇ ਸੀ ਵੀ ਬਾਦਲ ਦੀ ਫੋਟੋ ਲਾਈ ਐਂਬੂਲੈਂਸ ਤੇ, ਤੇ ਹੁਣ ਇਹਨਾਂ ਦੀਆਂ ਜਿਹੜੀਆਂ ਫੋਟੋਆਂ ਉਦਘਾਟਨ ਬੰਦ ਕਰਾਂਗੇ, ਖਰਚੇ, ਵੀਆਈਪੀ ਕਲਚਰ, ਗੱਡੀਆਂ, ਭੇਡੇ, ਕੀ ਇਹ ਸਾਰਾ ਕੁਝ ਸਿਸਟਮ ਉਦਾਂ ਹੀ ਚੱਲ ਰਿਹਾ।
ਹਾਂਜੀ
ਇਹਦੇ ਬਾਰੇ ਕੀ ਕਹੋਗੇ?
ਜੀ, ਸਾਢੇ ਤਿੰਨ ਸੌ ਸਾਲਾਂ ਮਨਾਇਆ। ਤੁਸੀਂ ਉਹ 'ਚ ਦੇਖ ਲਓ, ਜਿੱਥੇ ਵੀ ਜਿੱਥੇ ਪੋਸਟਰ ਲੱਗੇ ਆ ਭਗਵੰਤ ਮਾਨ ਦੀਆਂ ਫੋਟੋਆਂ, ਇਹ ਥੋੜ੍ਹੀ ਥੋੜ੍ਹੀ ਵਾਸਤੇ ਲੱਗੇ ਹੋਏ, ਕਿੰਨਾ ਕਰੋੜਾਂ ਰੁਪਈਆ ਇਸ ਮਸ਼ਹੂਰੀ 'ਤੇ ਖਰਚ ਹੋ ਗਿਆ। ਕੀ ਲੋੜ ਸੀ ਇੰਨਾ ਖਰਚਾ ਕਰਨ ਦੀ? ਪਤਾ ਹੀ ਆ ਆਪਾਂ ਨੂੰ, ਆਪਣੇ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਨੂੰ ਆਪਣਾ ਕੌਣ ਬੰਦਾ ਨਹੀਂ ਜਾਣਦਾ? ਬਾਹਰ ਹੀ ਦੁਨੀਆ ਤੱਕ, ਸਾਰੇ ਵਰਲਡ ਤੱਕ ਲੋਕ ਜਾਣਦੇ, ਉਹਨੂੰ ਨਮਸਕਾਰ ਕਰਦੇ ਆ।
ਇਹ ਕੋਈ ਪੋਸਟਰ ਲਾਉਣ ਨਾਲ ਤਾਂ ਬੜਾ ਵੱਡਾ ਨਹੀਂ ਸੀ ਹੋਣਾ ਗਾ, ਇਹ ਤਾਂ ਵੈਸੇ ਹੀ ਲੋਕਾਂ ਦੇ ਵਿੱਚ ਜਾਗਰਤ ਹੋਣੀ ਸੀਗੀ। ਜਾਂ ਜਿਵੇਂ ਇਹ ਬਾਹਰੋਂ ਗੱਡੀਆਂ ਮੰਗਾ ਕੇ ਨਗਰ ਕੀਰਤਨ ਫਰੀਦਕੋਟ ਤੋਂ ਚੱਲਿਆ ਸੀ, ਉਹ ਸਾਰੀਆਂ ਗੱਡੀਆਂ ਯੂਪੀ ਦੇ ਨੰਬਰ ਦੀਆਂ ਸੀ, ਉਹਨਾਂ 'ਤੇ ਚੇਪੀਆਂ ਲਾਈਆਂ ਹੋਈਆਂ ਸੀਗੀਆਂ। ਜਾਂ ਸਾਨੂੰ ਕਹਿ ਦਿੰਦੇ ਇੱਥੇ ਲੋਕਾਂ ਨੂੰ, ਉਹੀ ਆਮ ਜਨਤਾ ਨੂੰ, ਚਾਹੇ ਕੋਈ ਅਕਾਲੀ, ਚਾਹੇ ਕੋਈ ਕਾਂਗਰਸੀ, ਚਾਹੇ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਵੀ ਜੇ ਨਗਰ ਕੀਰਤਨ ਜਾਣਾ, ਮੈਨੂੰ ਲੱਗਦਾ ਵੀ ਟਰੱਕ ਟਰਾਲੀਆਂ ਤਾਂ ਇੱਥੇ ਤਾਂ ਲਾਈਨ ਨਹੀਂ ਟੁੱਟਣੀ ਸੀਗੀ। ਤੇ ਲੋਕਾਂ ਨੇ ਆਹ ਨਾਲੇ ਫ੍ਰੀ ਫ੍ਰੀ ਆਫ ਕਾਸਟ ਤੇਲ ਵੀ ਆਪਦੇ ਪੱਲਿਓਂ ਪਾਉਣਾ ਸੀਗਾ।
ਹੂੰ ਹੂੰ
ਅਸੀਂ ਉੱਥੇ ਜਿਹੜਾ ਖਰਚਾ ਕੀਤਾ, ਉਹ ਜਿਹੜੀ ਟੀਮ ਨੂੰ ਗਿਆ, ਦਿੱਲੀ ਨੂੰ ਗਿਆ, ਉਹ ਗਲਤ ਹੋ ਗਿਆ ਸਾਰਾ। ਉਹ ਸਾਰਾ ਇੱਥੋਂ ਹੀ ਗਿਆ ਨਾ ਪੰਜਾਬ ਦਾ ਖਰਚਾ ਹੀ।
ਅੱਛਾ ਸਰ ਜੀ, ਤੁਸੀਂ ਪਹਿਲਾਂ ਨਾ ਕਾਫੀ ਸਮੇਂ ਤੋਂ ਰਾਜਨੀਤਿਕ ਤੌਰ ਤੇ ਸੇਵਾਵਾਂ ਨਿਭਾ ਰਹੇ ਹੋ, ਬਚਪਨ ਤੋਂ ਹੀ ਲਾ ਲਓ ਨਾ, ਮੁੱਢੋਂ ਮੁੱਢੀ ਬਜ਼ੁਰਗਾਂ ਤੌਰ ਤੇ। ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਤੁਸੀਂ ਤਾਂ ਪਹਿਲਾਂ ਵੀ ਲੋਕਾਂ ਦੇ ਕੰਮਾਂ ਧੰਦਾ 'ਚ ਬਿਜ਼ੀ ਹੋਵੋਗੇ, ਕਰਾਉਂਦੇ ਰਹੇ ਹੋ, ਤੇ ਉਸ ਤੋਂ ਬਾਅਦ ਆਮ ਪਾਰਟੀ ਤੁਹਾਡੀ ਸਰਕਾਰ, ਜਾਣੀ ਕਿ ਆਪਣੀ ਸਰਕਾਰ ਹੀ ਆ ਗਈ ਹੈ ਨਾ। ਵੀ ਅਕਾਲੀ ਦਲ ਦੇ ਕੰਮਾਂ ਕਾਰਾਂ ਦੇ ਵਿੱਚ ਤੇ ਤੁਹਾਨੂੰ ਕੀ ਫਰਕ ਲੱਗਿਆ ਆਮ ਆਦਮੀ ਪਾਰਟੀ ਦੇ? ਪਹਿਲਾਂ ਕਿਵੇਂ ਕੰਮ ਹੁੰਦੇ ਸੀ? ਜਿਵੇਂ ਰਿਸ਼ਵਤ ਦੀ ਗੱਲ ਚੱਲਦੀ ਸੀਗੀ ਵੀ ਰਿਸ਼ਵਤ ਬਹੁਤ ਚੱਲਦੀ ਹੈ, ਪਰਚੇ ਨਜਾਇਜ਼ਾਂ ਦੀ ਗੱਲ ਕਰਦੇ, ਜੋ ਦੋਸ਼ ਜੋ ਇਲਜ਼ਾਮ ਲਾ ਕੇ ਬਾਨਵੇਂ ਸੀਟਾਂ ਜਿੱਤੀਆਂ ਅਕਾਲੀ ਆਮ ਪਾਰਟੀ ਨੇ, ਉਹਨਾਂ ਦੀਆਂ ਭਾਵਨਾਵਾਂ ਤੇ ਲੋਕਾਂ ਦੇ ਖਰੇ ਉਤਰੇ, ਹੁਣ ਪਰਚੇ ਹੋ ਨਹੀਂ ਰਹੇ।
ਜੀ। ਇਹ ਹੁਣ ਤਾਂ ਇਹ ਪਹਿਲੇ ਬਾਦਲ ਸਰਕਾਰ ਵੇਲੇ ਜੇ ਕੰਮ ਲੋਕਾਂ ਦੇ ਬਹੁਤ ਹੁੰਦੇ ਸੀਗੇ, ਜਿਹੜੇ ਵੀ ਕੰਮ ਕਰਾਉਂਦੇ। ਮੈਂ ਅੰਮ੍ਰਿਤਸਰ ਡਿਪੂ 'ਚ ਭਰਤੀ ਆਇਆ ਸੀ, ਮੇਰੀ ਬਦਲੀ ਹੋਣੀ ਸੀ। ਨਾਲੇ ਬਾਪੂ ਜੀ ਨੇ ਗਿਆ ਸੀ, ਅਕਾਲੀ ਦਲ ਸੀ, ਮੇਰੇ ਬਾਪੂ ਜੀ ਨੇ ਜਾ ਕੇ ਨਿਹਾਲ ਸਿੰਘ ਵਾਲੇ ਚੀਫ ਆਰਮੀ ਸੈਂਟਰ ਸੀ ਗੁਰਚਰਨ ਸਿੰਘ ਜੀ, ਉਹਨਾਂ ਨੂੰ ਮੇਰੀ ਐਪਲੀਕੇਸ਼ਨ ਦਿੱਤੀ, ਮੇਰੀ ਤੀਜੇ ਦਿਨ ਬਦਲੀ ਹੋ ਕੇ ਆ ਗਈ।
ਹੂੰ
ਉਦੋਂ ਇਹ ਅਕਾਲੀ ਦਲ ਦੇ ਸੀਗੇ ਇਹ। ਹੋਰ ਵੀ ਜਿੰਨੇ ਕੰਮ ਸੀਗੇ ਅਕਾਲੀ ਦਲ ਵਾਲੇ ਲੋਕਾਂ ਦੇ ਬਹੁਤ ਕੰਮ ਹੁੰਦੇ ਸੀਗੇ, ਕੋਈ ਇੰਨੀ ਵੱਡੀ ਵੀ ਨਹੀਂ ਚੱਲਦੀ ਸੀਗੀ। ਉਹ ਜਦੋਂ ਇਹਨਾਂ ਦੇ ਕੋਈ ਜਥੇਦਾਰ ਅਕਾਲੀ ਦਲ ਦਾ ਨੀਲੀ ਪੱਗ ਵਾਲਾ ਜਾ ਵੜਦਾ ਇੱਕ ਸਰਕਾਰੀ ਦਰਬਾਰੇ, ਅਤੇ ਉਹ ਅਫਸਰ ਭੱਜ ਕੇ ਸੁਣਦੇ ਸੀ ਉਹਨਾਂ ਦੀ ਗੱਲ, ਅਤੇ ਔਰ ਉਹਨਾਂ ਦੇ ਕੰਮ ਵੀ ਨਾਲ ਦੀ ਨਾਲ ਹੀ ਹੁੰਦੇ ਸੀਗੇ। ਹੁਣ ਤਾਂ
ਤੁਹਾਡਾ ਬਦਲੀ ਪ੍ਰਤੀ ਵੀ ਕੋਈ ਚੱਕਰ ਪਿਆ ਇੱਥੇ? ਕੋਈ ਬਦਲੀ ਬਦਲੀ ਕਰਾਈ ਕਿਸੇ ਦੀ? ਸਕੂਲ ਦੀ ਮੈਂ ਗੱਲ ਸੁਣੀ ਸੀ ਤੁਹਾਡੀ ਕੋਈ।
ਹੈਂ, ਤਾਂ ਉਹ ਸਕੂਲ ਦੇ ਸੀਗਾ ਜੀ, ਇੱਕ ਟੀਚਰ ਸਾਡਾ ਸੀਗਾ, ਉਹ ਹੈਂਡੀਕੈਪਟ ਸੀਗਾ, ਉਹਦੀ ਬਦਲੀ ਹੋ ਗਈ ਧੂੜਕੋਟ ਦੀ। ਹਾਲਾਂਕਿ ਉਹ ਪੋਸਟ ਸਾਡੇ ਸਕੂਲ 'ਚ ਖਾਲੀ ਪਈ ਸੀ।
ਹੂੰ
ਮੈਂ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਲਿਖਾ ਕੇ, ਸਕੂਲ ਦੇ ਸਟਾਫ ਤੋਂ ਲਿਖਾ ਕੇ ਵੀ ਮਨਜੀਤ ਸਿੰਘ ਐਮ ਐਲ ਏ ਨੂੰ ਦੇ ਕੇ ਆਇਆ, ਪਰ ਉਹਦੀ ਬਦਲੀ ਨਹੀਂ ਹੋਈ ਵਿਚਾਰੇ ਦੀ। ਹੈਂਡੀਕੈਪਟ ਬੰਦਾ ਜਾਣਾ ਇੰਨੀ ਦੂਰ ਇਹ ਬਹੁਤ ਔਖਾ ਹੁੰਦਾ ਜੀ। ਅਤੇ ਪਰ ਉਹ ਬਾਅਦ ਦੇ ਵਿੱਚ ਪਤਾ ਨਹੀਂ ਹੁਣ ਕੀ ਤੋਂ ਉਹਨੇ ਵਿਚਾਰੇ ਨੇ ਬਦਲੀ ਕਰਾਈ ਆ, ਪਰ ਫਿਰ ਵੀ ਮਾਣ ਤਾਣ ਕਰਦਾ। ਉਹਨੇ ਫਿਰ ਵੀ ਮੈਨੂੰ ਕਿਹਾ, ਕਹਿੰਦਾ ਅੰਕਲ ਵੀ ਤੁਸੀਂ ਕਹਿੰਦਾ ਬਹੁਤ ਮਦਦ ਕੀਤੀ, ਪਰ ਕਹਿੰਦਾ ਚਲੋ ਜਿਵੇਂ ਵੀ ਹੋਇਆ ਮੈਂ ਤੁਹਾਡੇ ਨਾਲ ਸਹਿਮਤ ਹਾਂ, ਵੀ ਜੋ ਕੁਛ ਹੋਇਆ ਚਲੋ ਤੁਹਾਡੇ ਆਖੇ ਨਹੀਂ ਹੋਈ ਬਦਲੀ, ਮੈਂ ਆਪਦੀ ਹਿੰਮਤ ਕਰ ਲਈ।
ਅੱਛਾ, ਦੋ ਹਜ਼ਾਰ ਜਿਹੜਾ ਆਹ ਤਰਨ ਤਾਰਨ ਇਲੈਕਸ਼ਨ ਹੋਇਆ ਹੈ, ਇਹਦੇ ਬਾਰੇ ਕੀ ਕਹੋਗੇ?
ਤਾਂ ਜਿਹੜਾ ਹੁਣ ਉਹ ਕਿਹੜਾ ਜੀ ਇਹ ਇਸੇ ਦੇ ਵਿੱਚ ਐਂ ਜੀ ਵੀ ਤੇ ਜਿੰਨੇ ਕੁਛ ਇਹਨਾਂ ਦੇ ਆਪਦੇ ਵੀ ਸੀਗੇ, ਇਹਦੇ ਤੇ ਮਨਪ੍ਰੀਤ ਵਾਲੇ ਵਰਗੇ ਤੇ ਕੁਛ ਹੋਰ ਬੰਦੇ ਹਰਪ੍ਰੀਤ ਵਰਗੇ, ਉਹ ਵੀ ਇਹਨਾਂ ਨੂੰ ਜਿੰਨੀਆਂ ਪਾਰਟੀਆਂ ਉੱਥੇ ਸੀਗੀਆਂ ਸਾਰਿਆਂ ਦਾ ਇੱਕ ਜ਼ੋਰ ਲਾਇਆ ਸੀ ਵੀ ਅਕਾਲੀ ਦਲ ਬਾਦਲ ਨੂੰ ਹਰਾਉਣਾ ਹਰਾਉਣਾ ਆਪਾਂ, ਪਰ ਇਹ ਤੋਂ ਇਹ ਹਾਰੇ ਨਹੀਂ, ਜਿੱਤ ਕੇ ਨਿਕਲੇ ਆ।
ਹਾਂਜੀ।
ਜਿਹੜੇ ਪੁਲਿਸ ਦੇ ਰੋਲ ਆ ਤੁਸੀਂ ਦੇਖ ਲਿਆ ਕਿਵੇਂ ਪਰਚੇ ਤੜਾ ਤੜਾ ਹੋਇਆ, ਫਿਰ ਉਹ ਸਾਰੇ ਕੈਂਸਲ ਹੋਇਆ, ਪਰਚੇ ਨਜਾਇਜ਼ ਕੀਤੇ ਵੇ। ਸੋ ਇਹ ਧੱਕੇਸ਼ਾਹੀ, ਜਿਹੜੀ ਧੱਕੇਸ਼ਾਹੀ ਨਾਲ ਜਿੱਤਣਾ ਇਹ ਕੋਈ ਜਿੱਤ ਨਹੀਂ ਹੁੰਦੀ ਗੀ। ਜਿੱਤ ਹੁੰਦੀ ਆ ਉਹ ਵੀ ਆਪਾਂ ਅਮਨ ਅਮਾਨ ਨਾਲ ਲੋਕਾਂ ਨੂੰ ਕਹਿਣਾ ਵੋਟਾਂ ਪਾਓ, ਇਹ ਤੁਹਾਡੀ ਮੱਤ ਦਾ ਦਾਨ ਆ, ਆਪਦੀ ਮੱਤ ਦਾ ਦਾਨ ਤੁਸੀਂ ਜਿੱਥੇ ਮਰਜ਼ੀ ਕਰੋ। ਜੇ ਅਸੀਂ ਵੋਟਾਂ ਪੈਸੇ ਲੈ ਦੇ ਕੇ ਮੁੱਲ ਖਰੀਦਦੇ ਹਾਂ, ਇਹ ਵੀ ਗਲਤ ਹੈ, ਅਤੇ ਜਿਹੜਾ ਬੰਦਾ ਪੈਸੇ ਲੈ ਕੇ ਵੋਟ ਪਾਉਂਦਾ, ਆਪਦੀ ਮੱਤ ਦਾ ਦਾਨ ਪੈਸਿਆਂ ਪਿੱਛੇ ਵੇਚਦਾ, ਉਹ ਵੀ ਗਲਤ ਆ।
ਅੱਛਾ ਇਕੱਤਰ ਸਿੰਘ ਜੀ, ਤੁਹਾਨੂੰ ਡਰ ਨਹੀਂ ਲੱਗਦਾ ਗਾ ਤੁਸੀਂ ਇੰਨਾ ਚਿਰ ਸੋ- ਆਮ ਪਾਰਟੀ ਦੇ ਵਿੱਚ ਰਹਿ ਕੇ ਤੇ ਹੁਣ ਆਮ ਪਾਰਟੀ ਦੇ ਖਿਲਾਫ ਹੋ ਰਹੇ ਹੋ?
ਜੀ।
ਇਹ ਤਾਂ ਜਿਹੜਾ ਬੰਦਾ ਆਮ ਪਾਰਟੀ ਦਾ ਦੂਸਰੀ ਪਾਰਟੀ 'ਚ ਜਾ ਵੜਦਾ ਜਾਂ ਛੱਡ ਜਾਂਦਾ ਜਾਂ ਖਿਲਾਫ ਬੋਲਦਾ, ਇਹ ਤਾਂ ਉਹ ਤੇ ਉਹਦੀ ਪਰਚਾ ਕਰਨ ਦੇ ਤੁਹਾਨੂੰ ਡਰ ਨਹੀਂ ਲੱਗਦਾ?
ਸਰ ਮੈਂ ਨਹੀਂ, ਮੈਨੂੰ ਕੋਈ ਕੁਛ ਨਹੀਂ ਆਇਆ ਜੀ।
ਤੁਹਾਨੂੰ ਕੋਈ ਧਮਕੀਆਂ ਜਾਂ ਮੈਸੇਜ ਦਾ ਫੋਨ ਆਉਂਦੇ ਆ?
ਮੈਂ ਜੋ ਬੋਲਦਾ ਸੱਚ ਬੋਲਦਾ। ਇਹਦੇ ਚੋਂ ਜੇ ਕੋਈ ਝੂਠ ਆ ਮੇਰੇ ਤੇ ਤਾਂ ਹੀ ਪਰਚਾ ਦਰਜ ਹੋਊ ਜੇ ਮੈਂ ਗਲਤ ਗੱਲ ਕਹੂੰਗਾ। ਜਿਹੜੀਆਂ ਗੱਲਾਂ ਸੱਚੀਆਂ, ਜਿਹੜੀਆਂ ਆਮ ਲੋਕਾਂ ਦੇ ਸਾਹਮਣੇ, ਮੈਂ ਉਹੀ ਗੱਲ ਕਹਿੰਦਾ। ਮਨਜੀਤ ਸਿੰਘ ਬਲਾਸਪੁਰ ਨੂੰ ਜਾ ਕੇ ਪੁੱਛ ਲਓ, ਮੈਂ ਕਦੇ ਵੀ ਝੂਠ ਨਹੀਂ ਬੋਲਿਆ। ਉਹਨਾਂ ਕੋਲ ਹੀ ਮੈਂ ਕਹਿੰਦਾ ਨਾ ਮੈਂ ਆਪਾਂ ਸੱਚ ਬੋਲਣਾ, ਤੇ ਅੱਜ ਤੁਹਾਡੇ ਸਾਹਮਣੇ ਮੈਂ ਸੱਚ ਬੋਲ ਰਿਹਾ। ਪਰਚੇ ਦੀ ਤਾਂ ਗੱਲ ਹੀ ਕੋਈ ਨਹੀਂ, ਨਾ ਹੀ ਮੇਰਾ ਕੋਈ ਮਟ ਮਟਾ ਸਾਡੇ ਕਿਸੇ ਜਿੰਨੇ ਵਰਕਰ ਹੈ, ਅੱਜ ਵੀ ਮੇਰਾ ਉਹਨਾਂ ਨਾਲ ਉਹੀ ਪਿਆਰ ਆ। ਮੈਨੂੰ ਫੋਨ ਵੀ ਆਉਂਦੇ ਉਹਨਾਂ ਦੇ। ਸਰਦਾਰ ਮਨਜੀਤ ਸਿੰਘ ਬਲਾਸਪੁਰ ਹੈ, ਮੇਰਾ ਉਹਦੇ ਨਾਲ ਕਦੇ ਉੱਚਾ ਨੀਵਾਂ ਨਹੀਂ ਬੋਲ ਹੋਇਆ, ਕਦੇ ਕਿਸੇ ਨਾਲ ਉਹਦੇ ਸਟਾਫ ਦੇ ਬੰਦੇ ਨਾਲ, ਕਿਸੇ ਦਫ਼ਤਰ ਦੇ ਬੰਦੇ ਨਾਲ ਅੱਜ ਤੱਕ ਮੇਰੀ ਕਦੇ ਕੋਈ ਤੂੰ ਮੈਂ ਜਾਂ ਕੁਛ ਨਹੀਂ ਹੋਇਆ ਜੀ। ਅੱਜ ਵੀ ਉਹਨਾਂ ਦੇ ਫੋਨ ਆਉਂਦੇ ਜਦੋਂ ਮਿਲਦੇ, ਮੈਂ ਕਹਿੰਦਾ ਵੀ ਜੀ ਆਇਆਂ ਨੂੰ, ਘਰੇ ਆਇਆਂ ਨੂੰ ਤੁਹਾਨੂੰ ਬਿਲਕੁਲ।
ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਦੀ ਕੀ ਰੂਪਰੇਖਾ ਹੋਊ ਤੁਹਾਡੇ ਹਿਸਾਬ ਨਾਲ?
ਨਹੀਂ, ਦੋ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਹਿਸਾਬ ਨਾਲ ਜੀ ਲੋਕਾਂ ਦਾ ਹੁਣ ਬਦਲਾਅ ਹੋ ਰਿਹਾ, ਲੋਕੀ ਬਦਲ ਕੇ ਆ ਰਹੇ ਆ ਵਾਪਸ ਅਕਾਲੀ ਦਲ 'ਚ। ਉਹਨਾਂ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਦੇ ਵਿੱਚ ਵੀ ਆਪ ਦੀ ਖਿੱਚੋਤਾਣ ਪਾੜ ਤੀੜ ਕੁਛ ਜ਼ਿਆਦਾ ਹੋਈ ਵੀ ਹੈ। ਉੱਥੋਂ ਵੀ ਲੋਕ ਉੱਧਰੋਂ ਵੀ ਇੱਧਰ ਨੂੰ ਆ ਰਹੇ ਆ, ਤੇ ਜਿਹੜੇ ਆਮ ਆਦਮੀ ਪਾਰਟੀ 'ਚ ਗਏ ਸੀਗੇ ਉਹਨਾਂ ਨੇ ਤਾਂ ਵਾਪਸੀ ਕਰ ਹੀ ਲਈ ਸਾਰਿਆਂ ਨੇ, ਤਕਰੀਬਨ ਵਾਪਸੀ ਹੋ ਰਹੀ ਆ ਡੇਲੀ ਦੀ ਡੇਲੀ। ਖਨਮੁਖ ਭਾਰਤੀ ਜੀ ਸਾਡੇ ਪੱਤੋ ਤੋਂ ਜਿਹੜੇ ਸਾਡੇ ਜ਼ਿਲ੍ਹੇ ਦੇ ਮੋਗੇ ਦੇ ਪ੍ਰਧਾਨ ਹੈ, ਉਹ ਬਹੁਤ ਮਿਹਨਤ ਕਰ ਰਹੇ ਆ। ਤੇ ਹੁਣ ਸਾਨੂੰ ਜਿਹੜਾ ਕੈਂਡੀਡੇਟ ਦਿੱਤਾ ਸੁਖਬੀਰ ਸਿੰਘ ਬਾਦਲ ਜੀ ਨੇ, ਰਾਜਵਿੰਦਰ ਸਿੰਘ, ਬਹੁਤ ਹੀ ਵਧੀਆ ਬੰਦਾ ਇਨਸਾਨ ਹੈ, ਅੰਮ੍ਰਿਤਧਾਰੀ ਬੰਦਾ ਹੈ ਔਰ ਸੱਚ ਬੋਲਣ ਵਾਲਾ ਬੰਦਾ ਹੈ ਔਰ ਨਰਮ ਸੁਭਾਅ ਦਾ ਬੰਦਾ ਹੈ ਜੀ।
ਜਿਹੜੇ ਹਿਸਾਬ ਨਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਹੈ ਨਾ, ਤੇ ਮੇਰੇ ਹਿਸਾਬ ਦੇ ਨਾਲ ਤਾਂ ਤੁਹਾਨੂੰ ਕੋਈ ਹੁਣ ਫੋਨ ਕਾਲ ਲੋਕਾਂ ਦੇ ਆ ਰਹੇ ਵੀ ਅਸੀਂ ਅਕਾਲੀ ਦਲ ਜੁਆਇਨ ਕਰ, ਕਿੰਨੇ ਕੁ ਫੋਨ ਆ ਰਹੇ? ਜਾਂ ਇਦੋਂ ਗਾਂਹ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਰੂਪਰੇਖਾ ਜਿਹੜੀ ਜੁਆਇਨਿੰਗ ਵਾਲੀ ਕਿਹੋ ਜਿਹੀ ਰੂਪਰੇਖਾ?
ਬਹੁਤ ਫੋਨ, ਬਹੁਤ ਫੋਨ ਆਉਂਦੇ ਜੀ, ਪਿੰਡੋਂ ਵੀ ਆਉਂਦੇ ਆ, ਕਹਿੰਦੇ ਵੀ ਅਸੀਂ ਇਕੱਠੇ ਪੰਦਰਾਂ ਵੀਹ ਬੰਦੇ ਹੋਵਾਂਗੇ, ਜੁਆਇਨ ਕਰਾਂਗੇ। ਪਰ ਜਿਹੜੇ ਬੰਦੇ ਮੇਰੇ ਨਾਲ ਹਲਕੇ ਨਿਹਾਲੇ ਦੇ ਵਿੱਚ ਜੁੜੇ ਹੋਏ ਸੀਗੇ, ਜਿਹੜੇ ਬੰਦੇ ਹੁਣ ਜਿਨ੍ਹਾਂ ਦੇ ਮਤਲਬ ਪੁੱਛ ਗਿੱਛ ਘੱਟ ਗਈ, ਘਰੇ ਬੈਠੇ ਸੀ, ਉਹ ਵੀ ਕਹਿ ਰਹੇ ਆ ਕਿ ਬਾਈ ਅਸੀਂ ਵੀ ਤੇਰੇ ਨਾਲ ਆਵਾਂਗੇ, ਤੂੰ ਸਾਡੇ ਲਈ ਸਭ ਤੋਂ ਮੇਨ ਤੂੰ ਆ, ਅਸੀਂ ਜਿੱਥੇ ਤੂੰ ਕਹੇਂਗਾ ਤੇਰੇ ਨਾਲ ਖੜਾਂਗੇ।
ਜਿਵੇਂ ਕਿ ਦਸ ਗਰੰਟੀਆਂ ਕਰੀਆਂ ਸੀ ਨਾ, ਹੋਰ ਬੜੇ ਵਾਅਦੇ ਕਰੇ ਸੀ ਲੋਕਾਂ ਨੂੰ, ਤੇ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਵਾਅਦੇ ਪੂਰੇ ਹੋ ਗਏ ਕ- ਆਮ ਪਾਰਟੀ ਦੇ?
ਹਾਂਜੀ ਜੀ। ਗਰੰਟੀਆਂ ਦਾ ਹੀ ਦੇਖੋ ਕਿੰਨੀਆਂ ਕੁ ਪੂਰੀਆਂ ਹੋਈਆਂ, ਹੁਣ ਪਤਾ ਹੀ ਜਾਂਦੇ ਆ ਕਿ ਇਕੱਲੀ ਬਿਜਲੀ ਵਾਲੀ ਨੂੰ ਆਪਾਂ ਕਹਿ ਦਿੰਦੇ ਆ ਵੀ ਚਲੋ ਜੀ ਬਿਜਲੀ ਵਾਲੀ ਚਲੋ ਛੇ ਸੌ ਯੂਨਿਟ ਮਾਫ, ਉਹ ਤਾਂ ਉਹਨਾਂ ਦੀ ਵੀ ਕੀਤੀ ਹੋਈ ਸੀ ਪਹਿਲਾਂ ਵਾਲਿਆਂ ਨੇ ਵੀ ਥੋੜ੍ਹੀਆਂ ਜਿਹੀਆਂ, ਕੁਛ ਇਹਨਾਂ ਨੇ ਕਰਤੀਆਂ।
ਹੂੰ
ਇੱਕ ਇਹੀ ਇਹ ਤੋਂ ਪਹਿਲਾਂ ਤਾਂ ਮੈਨੂੰ ਲੱਗਿਆ ਨਹੀਂ ਕੋਈ ਹੋਰ ਗਰੰਟੀ ਵੀ ਪੂਰੀ ਹੋਈ ਹੈ ਜੀ।
ਹਜ਼ਾਰ ਰੁਪਿਆ। ਹੂੰ। ਤਾਂ ਜਿਹੜੀਆਂ ਦਸ ਗਰੰਟੀਆਂ ਕਰੀਆਂ ਸੀ, ਤੁਹਾਨੂੰ ਚੇਤਾ ਉਹਨਾਂ ਚੋਂ ਕੋਈ ਪੂਰੀ ਪਾਰੀ ਹੋਈ ਹੈ?
ਉਹੀ ਹੈ ਜੀ ਵੀ ਇੱਕ ਬਿਜਲੀ ਵਾਲੀ ਦੀ ਗੱਲ ਕਰਦੇ ਹੋ, ਪਹਿਲਾਂ ਨੇ ਵੀ ਕੀਤੀਆਂ ਯੂਨਿਟਾਂ ਮਾਫ, ਪਰ ਉਹ ਜਿਹੜੀਆਂ ਗਰੰਟੀਆਂ ਦੇ ਮੈਂ ਫਾਰਮ ਪਏ ਤੇ ਮੇਰੇ ਕੋਲ ਥੱਬੇ ਧਰੇ ਪਏ ਘਰੇ, ਜਿਹੜੇ ਅਸੀਂ ਭਰ ਕੇ ਆਏ, ਫਾਰਮ ਭਰ ਕੇ ਆਏ ਬੀਬੀਆਂ ਦੇ ਹਜ਼ਾਰ ਰੁਪਈਏ ਵਾਲੇ, ਤੇ ਕੋਈ ਕੁਛ ਵੀ ਨਹੀਂ ਹੁਣ ਸਕਦੇ। ਸਾਨੂੰ ਕਈ ਵਾਰੀ ਮਹਿਸੂਸ ਵੀ ਹੁੰਦਾ ਜਦੋਂ ਕਿਤੇ ਇਕੱਠੇ ਹੁੰਦੇ ਹਾਂ ਕਿਸੇ ਪਿੰਡ ਦੇ ਵਿੱਚ ਜਾਂ ਕਿਤੇ ਪਿੰਡ ਦੇ ਵਿੱਚ ਵੀ ਹੁੰਦੇ ਹਾਂ, ਤੇ ਉਦੋਂ ਲੋਕ ਪੁੱਛ ਲੈਂਦੇ ਯਾਰ ਉਹ ਤੁਹਾਡਾ ਹਜ਼ਾਰ ਰੁਪਈਏ ਵਾਲਾ ਖਾਤਾ ਕਦੋਂ ਆਊਗਾ, ਸਾਡਾ ਤਾਂ ਸੱਠ ਸੱਠ ਹਜ਼ਾਰ ਬਣ ਗਿਆ, ਕਦੋਂ ਦਿਓਗੇ ਤੁਸੀਂ, ਤੁਸੀਂ ਸਾਡੇ ਕਰਜ਼ੇ ਥੱਲੇ ਆ।
ਅੱਛਾ,
ਫਿਰ ਉਦੋਂ ਤਾਂ ਮਹਿਸੂਸ ਤਾਂ ਹੁੰਦਾ ਹੀ।
ਹਾਂ, ਤੇ ਫਿਰ ਉਹ ਸੱਚ ਤਾਂ ਬਣ ਗਿਆ, ਪਰ ਉਹਨਾਂ ਦਾ ਕਹਿਣਾ ਸੱਚ ਹੀ ਹੈ ਨਾ।
ਹਾਂ, ਜਦੋਂ ਬਣ ਗਿਆ, ਹਾਂ, ਜਦੋਂ ਬਣਦਾ ਬਣਦਾ ਜਿਹਨਾਂ ਦਾ ਹੈਗਾ ਜੀ। ਅਕਸਰ ਉਹ ਗਰੰਟੀਆਂ ਸੀ ਜੋ ਲਿਖ ਕੇ ਦੇ ਕੇ ਸਾਈਨ ਕਰਕੇ ਆਨਲਾਈਨ ਅਸੀਂ ਉੱਥੇ ਭੇਜ ਕੇ ਆਏ ਹਾਂ। ਬਾਕੀ ਰਹੀ ਗੱਲ, ਮੈਂ ਜੀ ਹਰ ਵਾਰੀ ਚੋਣਾਂ ਦੇ ਵਿੱਚ ਮਨਜੀਤ ਨੂੰ ਵੀ ਪਤਾ, ਐਮ ਐਲ ਏ ਨੂੰ, ਸਾਡੇ ਸਰਪੰਚ ਸਾਹਿਬ ਨੂੰ ਵੀ ਪਤਾ, ਹਰ ਵਾਰੀ ਮੈਂ ਪੋਲਿੰਗ ਏਜੰਟ ਵੀ ਮੈਂ ਹੁੰਦਾ ਤੇ ਅਕਾਊਂਟਿੰਗ ਏਜੰਟ ਵੀ ਮੈਂ ਹੀ ਹੁੰਦਾ।
ਹੂੰ।
ਇਹ ਮੇਰੀ ਡਿਊਟੀ ਪੱਕੀ ਲੱਗਦੀ ਹੁੰਦੀ ਆ। ਉਹਨਾਂ ਨੂੰ ਪਤਾ ਹੁੰਦਾ ਵੀ ਇਹ ਬੰਦਾ ਨਾ ਅੰਦਰ ਬਹਿ ਕੇ ਵੀ ਮੈਂ ਨੋਟ ਕਰਦਾ ਹੁੰਦਾ ਵੀ ਯਾਰ ਆਹ ਆਪਣੀਆਂ ਚਾਰ ਪੰਜ ਵੋਟਾਂ ਆਈਆਂ ਨਹੀਂ, ਫਿਰ ਬਾਹਰ ਜਾ ਕੇ ਦੱਸ ਕੇ ਆਉਣਾ ਵੀ ਦੇ ਕੇ ਆਓ ਜਾ ਕੇ ਉਹਨਾਂ ਨੂੰ ਵੋਟਾਂ ਨੂੰ। ਅੰਦਰ ਬੈਠਾ ਪੋਲਿੰਗ ਏਜੰਟ ਬੰਦਾ ਘੱਟੋ ਘੱਟ ਸੌ ਡੇਢ ਸੌ ਵੋਟ ਜਿਹੜੀ ਕਿਤੇ ਬਾਹਰ ਰਹਿ ਗਈ, ਉਹਨੂੰ ਪਤਾ ਹੁੰਦਾ ਵੀ ਲਿਸਟਾਂ ਆਉਂਦੀਆਂ, ਉਹ ਪਵਾ ਸਕਦਾ। ਉਹ ਡਿਊਟੀ ਮੈਂ ਨਿਭਾਉਂਦਾ ਰਿਹਾ।
ਅੱਛਾ, ਜਿਵੇਂ ਆਹ ਆਪਾਂ ਗੱਲ ਕਰੀਏ ਨਾ ਵੀ ਰੇਤਾ ਬਜਰੀ ਹੈ ਨਾ, ਵੀ ਗਰੰਟੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਰੇਤਾ ਬਜਰੀ ਦਾ ਕੋਈ ਫਰਕ ਪਿਆ ਵੈਸੇ?
ਹਾਂਜੀ ਹਾਂਜੀ
ਜਿਵੇਂ ਭਗਵੰਤ ਮਾਨ ਜੀ, ਇੱਕ ਮੇਡੂ ਹੀ ਕਹੂੰਗਾ ਮੈਂ ਤਾਂ ਹਨਾ, ਵੀ ਐਂ ਇਦਾਂ ਹੁਣ ਮੈਂ ਤੁਹਾਨੂੰ ਵੀ ਪਤਾ ਲੱਗ ਗਿਆ, ਉਹ ਤੁਹਾਡੇ ਲੀਡਰਾਂ ਨੂੰ ਵੀ ਪਤਾ ਲੱਗ ਗਿਆ ਵੀ ਕਹਿਣ ਤੇ ਕਰਨੀ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ।
ਹਾਂਜੀ ਹਾਂਜੀ ਜੀ, ਬਹੁਤ ਜ਼ਿਆਦਾ ਫਰਕ ਹੈ ਰੇਤਾ ਬਜਰੀ।
ਹੁਣ ਇਦਾਂ ਉੱਥੋਂ ਖਾਨ ਦੇ ਵਿੱਚੋਂ ਵੇਖ ਲੈਣਾ ਇੰਨਾ ਇੰਨਾ ਰੇਤਾ ਨਿਕਲਦਾ, ਉਹਦਾ ਸਰਚ ਮਾਰ ਲੈਣਾ, ਇੰਨੇ ਕਰੋੜ ਬਣ ਗਿਆ, ਆਹ ਹਜ਼ਾਰ ਟਾਲੀ ਨਿਕਲ ਗਈ, ਇੱਕ ਰੁਪਈਆ ਬਚ ਗਿਆ, ਇੰਨੇ ਬਣ ਗਏ, ਤੇ ਜਿਹੜੇ ਖਰਚੇ ਆ ਉਵੇਂ ਅਕਾਲੀ ਨੂੰ ਕਾਂਗਰਸ ਨੂੰ ਇਦਾਂ ਵੀ ਹੁਣ ਮਹਿਸੂਸ ਜਿਹਾ ਹੁੰਦਾ ਵੀ ਇਹਦਾ ਸਾਰੇ ਦਾ ਉਹ ਵੈਸੇ ਫਰਾਡ ਹੀ ਸੀ, ਐਵੇਂ ਲੋਕਾਂ ਨਾਲ।
ਉਹੀ ਹੈ, ਇਹ ਉਵੇਂ ਹੀ ਚੱਲ ਰਿਹਾ ਸਾਰਾ ਕੁਛ, ਉਹੀ ਸਿਸਟਮ ਚੱਲ ਰਿਹਾ। ਜਿਵੇਂ ਹੁਣ ਰੇਤਾ ਦੇਖੋ ਕਿੰਨਾ ਮਹਿੰਗਾ, ਬਜਰੀ ਕਿੰਨੀ ਮਹਿੰਗੀ ਹੈ, ਇੱਟ ਕਿੰਨੀ ਹੈ, ਸਾਢੇ ਸੱਤ ਅੱਠ ਹਜ਼ਾਰ ਨੂੰ ਇੱਟ ਹੋ ਗਈ ਹੈ। ਕਿਹੜਾ ਬੰਦਾ?
ਇਹ ਵੀ ਲੋਕ ਤਾਨੇ ਮਾਰਦੇ ਹੋਣੇ ਰੇਤਾ ਬਜਰੀ ਦੇ।
ਹਾਂਜੀ ਹਾਂਜੀ, ਤੇ ਹੋਰ ਅਗਲੇ ਕਹਿੰਦੇ ਆ ਵੀ ਯਾਰ ਤੁਸੀਂ ਤਾਂ ਕਹਿੰਦੇ ਸੀ ਵੀ ਇਹ ਤਾਂ ਵੀ ਜਿਵੇਂ ਮਰਜ਼ੀ ਤੁਸੀਂ ਭਾਵੇਂ ਆਪਦੀ ਟਰਾਲੀ ਜਾ ਕੇ ਆਪ ਭਰ ਲਿਆ ਕਰੋ, ਤੇ ਹੁਣ ਜਿਹੜੇ ਉੱਥੇ ਜਿਨ੍ਹਾਂ ਦੇ ਖੇਤਾਂ 'ਚ ਰੇਤ ਚੜ੍ਹ ਗਈ, ਜੇ ਉਹ ਆਪਦੀ ਟਰਾਲੀ ਭਰਨ ਜਾਂਦੇ, ਉਹਨਾਂ ਨੂੰ ਵੀ ਕਹਿੰਦੇ ਵੀ ਇਹ ਕੀ ਹੈ, ਜਾਂ ਉਹਨਾਂ ਨੂੰ ਕਹਿੰਦੇ ਵੀ ਤੈਨੂੰ ਇੰਨੇ ਕੁ ਪੈਸੇ ਦੇ ਬਾਕੀ ਦੇ ਸਾਰੇ ਆਪ ਹੀ ਵੇਚਾਂਗੇ।
ਹਾਂ।
ਉੱਥੋਂ ਤਿੰਨ ਹਜ਼ਾਰ ਤੇ ਚਾਰ ਹਜ਼ਾਰ ਦਾ ਟਰਾਲਾ ਲਿਆ ਕੇ ਇੱਥੇ ਦਸ ਗਿਆਰਾਂ ਹਜ਼ਾਰ ਦਾ ਵੇਚਦੇ ਆ, ਤੇ ਉਹ ਕਿੱਧਰ ਜਾਂਦਾ ਪੈਸਾ ਜਿਹੜਾ ਉੱਪਰਲਾ? ਉਹ ਸਾਰਾ ਇਹੀ ਸਿਸਟਮ ਆ ਨਾ।
ਹੂੰ
ਉਦੋਂ ਤਾਂ ਮਾਨ ਸਾਹਿਬ ਵੀ ਕਹਿੰਦੇ ਸੀਗੇ, ਸਾਡੇ ਦੂਜੇ ਵੀ ਸਿਸੋਦੀਆ ਵੀ ਕਹਿੰਦੇ ਸੀ ਵੀ ਜਿਹੜਾ ਨਾ ਸਾਨੂੰ ਬਚਤ ਹੋਊਗੀ ਰੇਤ ਰੇਤਾ ਦੇ ਵਿੱਚੋਂ ਤੇ ਆਪਣੇ ਸ਼ਰਾਬ ਦੇ ਵਿੱਚੋਂ, ਇਹ ਸਾਰੇ ਜੋੜ ਜੋੜ ਕੇ ਅਸੀਂ ਪੰਜਾਬ ਦਾ ਕਰਜ਼ਾ ਲਾਹ ਦਿਆਂਗੇ। ਤੇ ਅੱਜ ਪੰਜਾਬ ਕਰਜ਼ੇ ਥੱਲੇ ਦੱਸੋ ਜੀ ਕਿੱਥੇ ਜਾ ਵੜਿਆ।
ਹੂੰ। ਮੇਰੇ ਹਿਸਾਬ ਨਾਲ ਅੰਕੜੇ ਤਾਂ ਇਹ ਕਹਿ ਰਹੇ ਵੀ ਇਦੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਸਾਰਿਆਂ ਤੋਂ ਵੱਧ ਕਰਜ਼ਾ ਨਾ ਦੋ ਤਿੰਨ ਸਾਲਾਂ 'ਚ ਹੀ ਲੈ ਲਿਆ।
ਹਾਂਜੀ, ਜਿੰਨਾ ਉਹਨਾਂ ਨੇ ਪਿਛਲੇ ਜਿੰਨੇ ਸਾਲਾਂ 'ਚ ਜਦੋਂ ਤੋਂ ਸਰਕਾਰਾਂ ਬਣਾਈਆਂ ਉਦੋਂ ਤੋਂ ਬਣਿਆ, ਉਹਦੇ ਉਹਦੇ ਬਰਾਬਰ ਤਾਂ ਹੁਣ ਸਾਡਾ ਹੁਣ ਹੁਣ 'ਚ ਹੋ ਜਾ ਪੰਜਾਂ ਸਾਲਾਂ 'ਚ ਹੋ ਚੱਲਿਆ।
ਹੂੰ।
ਇੱਕ ਬੰਦੇ ਜੰਮੇ ਇੱਕ ਲੱਖ ਪੱਚੀ ਹਜ਼ਾਰ ਜੰਮਦੇ ਜਵਾਕ ਜੰਮੇ ਹੋ ਗਿਆ ਕਰਜ਼ਾ ਜੀ।
ਅੱਛਾ, ਜਾਂਦੇ ਜਾਂਦੇ ਕੀ ਕਹੋਗੇ ਲਾਸਟ?
ਮੈਂ ਜਾਂਦੇ ਜਾਂਦੇ ਇਹੀ ਗੱਲ ਆ ਜੀ, ਮੈਂ ਆਮ ਆਦਮੀ ਪਾਰਟੀ ਤੋਂ ਜਿਹੜਾ ਹੈਗਾ ਰਿਜ਼ਾਈਨ ਦਿੱਤਾ, ਉਹ ਆਪਦਾ ਮਨ ਦੁਖੀ ਆ ਬਹੁਤ, ਵੀ ਦੁਖੀ ਹੋ ਕੇ ਰਿਜ਼ਾਈਨ ਦਿੱਤਾ। ਇੰਨੇ ਸਾਲ ਕੰਮ ਕਰਨ ਤੋਂ ਬਾਅਦ ਬੰਦੇ ਨੇ ਪਾਰਟੀ ਛੱਡਣੀ, ਮਨ ਦੁਖੀ ਹੁੰਦਾ। ਪਰ ਇੱਕ ਗੱਲੋਂ ਖੁਸ਼ੀ ਵੀ ਹੈ ਕਿ ਮੈਂ ਉਹ ਜਿਹੜਾ ਸੀਗਾ ਲੋਕਾਂ ਦੇ ਤਾਨੇ ਮਿਹਣੇ ਸਹਿਣ ਤੋਂ ਮੈਂ ਬਚ ਗਿਆ ਤੇ ਇੱਕ ਵਧੀਆ ਪਾਰਟੀ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਜੀ ਦੇ ਅੰਡਰ ਚੱਲ ਰਹੀ ਹੈ ਤੇ ਬਹੁਤ ਵਧੀਆ ਇਨਸਾਨ ਆ ਉਹ। ਅੱਜ ਮੈਂ ਉਹਨਾਂ ਨਾਲ ਜੁੜਿਆ, ਮੈਨੂੰ ਬਹੁਤ ਅੰਦਰੋਂ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਆਪਣੀ ਮਾਂ ਪਾਰਟੀ, ਆਪਦੇ ਪਿਓ ਦਾਦੇ ਦੀ ਪਾਰਟੀ 'ਚ ਆ ਗਿਆ। ਇੱਥੇ ਸਾਨੂੰ ਪੂਰਾ ਮਾਣ ਸਤਿਕਾਰ ਵੀ ਮਿਲੂਗਾ ਤੇ ਅਸੀਂ ਕੰਮ ਵੀ ਲੋਕਾਂ ਦੇ ਕਰਾ ਸਕਾਂਗੇ ਜੀ।
ਹਾਂਜੀ, ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਚੰਗਾ ਹੋਇਆ ਲੜ ਨੇੜੇ ਛੁੱਟ ਗਿਆ, ਉਮਰ ਨਾ ਬੀਤੀ ਸਾਰੀ ਹੈ। ਤੇ ਇਹ ਸਨ ਸਾਡੇ ਬਾਈ ਇਕੱਤਰ ਸਿੰਘ ਜੀ ਮਾਣੂਕੇ ਗਿੱਲ, ਜਿਨ੍ਹਾਂ ਨੇ ਆਪਾਂ ਵਿਚਾਰ ਪੇਸ਼ ਕੀਤੇ ਤੁਹਾਡੇ ਸਨਮੁਖ ਕੀਤੇ ਹੈ। ਉਮੀਦ ਹੈ ਕਿ ਜਿਹੜੇ ਸਾਡੇ ਅੱਜ ਦੇ ਵਿਚਾਰ ਆ ਤੁਹਾਨੂੰ ਚੰਗੇ ਲੱਗੇ ਹੋਣਗੇ। ਤਦ ਤੱਕ ਮੈਨੂੰ ਤੇ ਮੇਰੇ ਕੈਮਰਾਮੈਨ ਨਿਰਮਲ ਸਿੰਘ ਨਿਹਾਲ ਨੂੰ ਫਿਕਰਮੰਦ ਮੀਡੀਆ ਸਮੁੱਚੀ ਦੇ ਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।